ਅੱਜ ਫੇਰ ਇੱਕ ਵਾਰ ਮੋਹਨ ਗਿੱਲ ਤੁਹਾਨੂੰ ਸਾਰਿਆਂ ਨੂੰ ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਜੀ ਆਇਆਂ ਨੂੰ ਕਹਿੰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਬਹੁਤ ਸਤਿਕਾਰ ਪਿਆਰ ਜੋ ਤੁਸੀਂ ਦਿੰਦੇ ਹੋ, ਉਹ ਮੇਰੀ ਊਰਜਾ, ਉਹਦੇ ਨਾਲ ਇਹ ਹੋਰ ਵੀ ਕੰਮ ਕਰਨ ਲਈ ਮੇਰੀ ਰੀਝ ਬਣਦੀ ਆ ਔਰ ਮੈਂ ਚਾਹੁੰਦਾ ਹੈਗਾ ਵੀ ਇਹ ਉਮਰ ਭਰ ਮੈਂ ਇਹ ਕੰਮ ਤੁਹਾਡੇ ਲਈ ਕਰਦਾ ਰਹਾਂ। ਜਿਵੇਂ ਕਲਾ ਦੇ ਵਿੱਚ ਆਪਾਂ ਕਲਾ ਦੇ ਅੰਗ ਸੰਗ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਗੱਲਾਂ ਬਾਤਾਂ ਕਰਦੇ ਹਾਂ, ਅੱਜ ਵੀ ਉਸੇ ਲੜੀ ਦੇ ਵਿੱਚ ਸਾਡੇ ਇੱਕ ਬੜੇ ਹੀ ਬਹੁ ਪਰਤੀ ਕਲਾਕਾਰ ਗੁਰਨਾਮ ਸਿੰਘ ਥਾਂਦੀ ਆਏ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਬਾਕੀ ਗੱਲਾਂ ਕਰਾਂਗੇ। ਗੁਰਨਾਮ ਸਿੰਘ ਥਾਂਦੀ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਅਤੇ ਤੁਹਾਡੀ ਮੈਨੇਜਮੈਂਟ ਨੂੰ ਸਾਰਿਆਂ ਨੂੰ ਐਂਡ ਤੁਹਾਡੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਗੁਰਨਾਮ ਸਿੰਘ ਥਾਂਦੀ ਜੀ, ਗੱਲਾਂ ਬਹੁਤ ਨੇ, ਆਪਾਂ ਸਿੱਧੇ ਹੀ ਆਉਂਦੇ ਹਾਂ।
ਹਾਂਜੀ, ਸਿੱਧੇ ਆ।
ਤੇ ਤੁਸੀਂ 92 ਦੇ ਵਿੱਚ ਕੈਨੇਡਾ ਆਏ ਸੀ, ਉਦੋਂ ਪਹਿਲਾਂ ਪੰਜਾਬ ਦੇ ਵਿੱਚ ਕੀ ਕਰਦੇ ਸੀ?
ਹਾਂਜੀ, ਅਸੀਂ ਪੰਜਾਬ 'ਚ ਅਸੀਂ ਪੜ੍ਹਦੇ ਸੀਗੇ ਪਹਿਲਾਂ ਤਾਂ, ਫਿਰ ਨਾਲ ਖੇਤੀ ਕਰਦੇ ਸੀਗੇ।
ਹਾਂ, ਕਿਹੜੀ ਕਿਹੜੀ ਜਗ੍ਹਾ ਨੂੰ ਬਿਲੋਂਗ ਕਰਦੇ?
ਅਸੀਂ ਫਿਲੌਰ ਦੇ ਕੋਲ ਪਿੰਡ ਆ ਸਾਡਾ ਛੋਟਾ ਜਿਹਾ ਕਪਾਲਾ, ਅਤੇ ਫਿਰ ਉਦੋਂ ਬਾਅਦ ਅਸੀਂ ਨੂਰ ਮਹਿਲ ਦੇ ਕੋਲ ਜ਼ਮੀਨ ਲੈ ਲਈ, ਗੋਰਸਿਆਂ ਪੀਰਾਂ, ਅੱਜ ਕੱਲ੍ਹ ਉੱਥੇ ਅਸੀਂ ਰਹਿੰਦੇ ਹਾਂ।
ਹਾਂ ਹਾਂ ਹਾਂ,
ਅਤੇ ਅਸੀਂ ਉੱਥੋਂ ਖੇਤੀ ਕਰਦੇ, ਪੜ੍ਹਦੇ ਹਟੇ, ਖੇਤੀ ਲੱਗ ਪਏ ਕਰਨ ਮਾੜੀ ਜਿਹੀ, ਤਾਂ ਫਿਰ ਛੇਤੀ ਸਾਡਾ ਇੱਧਰ ਬਣ ਗਿਆ, ਸਾਡੀ ਸਿਸਟਰ ਨੇ ਸਾਨੂੰ ਸੱਦ ਲਿਆ।
ਪੜ੍ਹਦੇ। ਹਾਂ,
ਮੈਂ
ਪਹਿਲਾਂ ਹੀ ਉਹ ਪੜ੍ਹਦੇ ਤਾਂ ਹੀ ਖੇਤੀ 'ਚ ਲੱਗੇ ਸੀ ਵੀ ਬਣਦਾ ਸੀ ਇੱਧਰ, ਵੀ ਇੱਧਰ ਦਾ ਬਣਦਾ ਸੀ ਤੇ ਕੈਨੇਡਾ ਜਾ ਕੇ।
ਪੜ੍ਹ ਹੁੰਦਾ ਨਹੀਂ ਸੀ, ਪੜ੍ਹਨਾ ਆਉਂਦਾ ਨਹੀਂ ਸੀ ਸਾਨੂੰ ਪਤਾ। ਹਾਂਜੀ ਹਾਂਜੀ
ਅੱਛਾ, ਫਿਰ ਜਦੋਂ ਤੁਸੀਂ ਕੈਨੇਡਾ ਆ ਗਏ ਤੇ ਕੈਨੇਡਾ ਆਉਣ ਤੋਂ ਪਹਿਲਾਂ ਵੀ ਕੋਈ ਕਲਾ ਦੇ ਨਾਲ ਤੁਸੀਂ ਉੱਥੇ ਕਰਦੇ ਸੀ ਕੁਛ ਜਾਂ?
ਹਾਂਜੀ ਹਾਂਜੀ।
ਹੂੰ
ਇਹ ਸਾਡੇ ਇੱਕ ਸਾਡਾ ਗਰੁੱਪ ਹੁੰਦਾ ਸੀ ਛੋਟਾ ਜਿਹਾ ਸਾਡੇ ਪਿੰਡ ਦਾ ਹੀ, ਅਤੇ ਮੈਂ ਗਾਉਂਦਾ ਹੁੰਦਾ ਸੀ ਨਾਲ ਉਹਨਾਂ ਦੇ, ਅਤੇ ਅਸੀਂ ਨਾਟਕ ਵੀ ਉੱਥੇ ਖੇਡਦੇ ਸੀ।
ਹੂੰ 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 ਅੱਛਾ।
ਹਾਂਜੀ, ਸਕੂਲੇ ਵੀ ਖੇਡਿਆ, ਅਤੇ ਸਾਡਾ ਜਿਹੜਾ ਗੋਰਸੀਆਂ ਪਿੰਡ ਅੱਜ ਕੱਲ੍ਹ ਜਿੱਥੇ ਅਸੀਂ ਰਹਿੰਦੇ ਹਾਂ, ਉੱਥੇ ਵੀ ਇੱਕ ਸਾਡੇ ਕੋਲ ਟੀਮ ਸੀ।
ਹਾਂ ਹਾਂ
ਮੈਂ ਵੀ ਤੇ ਉਹਦੇ ਤਿਆਰ ਕੀਤੀ, ਤਾਂ ਪਹਿਲਾਂ ਵੀ ਸੀਗੇ ਉੱਦਾਂ ਮੁੰਡੇ, ਫਿਰ ਅਸੀਂ ਤਿਆਰ ਇੱਕ ਟੀਮ ਕਰ ਲਈ ਸੀ ਉੱਥੇ, ਅਤੇ ਉਹਨਾਂ ਨੇ ਨਾਟਕ, ਉਹਨਾਂ ਦੇ ਨਾਲ ਮੈਂ ਖੇਡਿਆ, ਇੱਕ ਦੋ ਦੋ ਖੇਡੇ ਸੀ ਛੋਟੇ ਛੋਟੇ ਜਿਹੇ।
ਹਾਂ ਹਾਂ। ਕਿਸ ਕਿਸ ਜਗ੍ਹਾ ਤੇ ਖੇਡਦੇ ਹੁੰਦੇ ਸੀ?
ਅਸੀਂ ਛੋਟੇ ਛੋਟੇ ਪਿੰਡਾਂ 'ਚ ਜਾ ਕੇ ਖੇਡੇ।
ਪਿੰਡਾਂ 'ਚ ਜਾ ਕੇ ਖੇਡਦੇ ਸੀ। ਹਾਂ, ਇਹ ਮਤਲਬ ਤੁਸੀਂ ਸਪੈਸ਼ਲੀ ਉਸ ਨਾਟਕ ਲਈ ਅਰੇਂਜ ਕਰਦੇ ਸੀ ਜਾਂ ਪਹਿਲਾਂ ਕੋਈ ਉੱਥੇ ਪ੍ਰੋਗਰਾਮ ਹੁੰਦਾ ਸੀ ਜਿਹਦੇ ਵਿੱਚ ਤੁਸੀਂ ਪਾਰਟ ਬਣ ਜਾਂਦੇ ਸੀ?
ਹਾਂਜੀ ਹਾਂਜੀ। ਜਿਹੜਾ ਤਾਂ ਅਸੀਂ ਨਾਟਕ ਖੇਡਿਆ ਸਪੈਸ਼ਲ, ਉਹ ਲਈ ਤਾਂ ਅਸੀਂ ਨਾਟਕ ਲਈ ਅਰੇਂਜ ਕੀਤਾ ਸੀ।
ਹਾਂ, ਅੱਛਾ।
ਹਾਂਜੀ।
ਹਾਂ
ਅਤੇ ਇੱਕ ਅਸੀਂ ਉੱਥੇ ਪਿੰਡ 'ਚ ਮੇਲਾ ਸੀ, ਉਹ ਮੇਲੇ ਦੇ ਵਿੱਚ ਅਸੀਂ ਖੇਡੇ।
ਹਾਂ, ਮੇਲੇ ਦੇ ਵਿੱਚ ਖੇਡਿਆ। ਹਾਂ, ਮੇਲੇ ਦੇ ਵਿੱਚ ਤਾਂ ਫਿਰ ਪੂਰੀ ਆਡੀਅੰਸ ਪਹਿਲਾਂ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਜਦੋਂ ਤੁਸੀਂ ਊਂ ਜਾ ਕੇ ਨਾਟਕ ਖੇਡਿਆ ਤਾਂ ਵਾਹਵਾ ਲੋਕ?
ਹਾਂਜੀ। ਸਾਡੇ ਆਲੇ ਦੁਆਲੇ ਪਿੰਡਾਂ ਤੋਂ ਆ ਗਏ ਸੀ ਦੇਖਣ।
ਹਾਂਜੀ।
ਇਹ ਕਿੰਨੇ ਕਿੰਨੇ ਕੁ ਲੰਬੇ ਨਾਟਕ ਸੀਗੇ ਇਹ?
ਸਾਡੇ ਉਹ ਹੈਗਾ ਸੀ, ਉਹ 2 ਕੁ ਘੰਟੇ ਦਾ ਸੀ, ਵਿੱਚ ਗੀਤਾਂ ਦਾ ਸੀ, ਗੀਤ ਬਹੁਤ ਸੀਗੇ, ਮੁੰਡੇ ਗੀਤ ਬਹੁਤ ਗਾਉਂਦੇ ਸੀ ਵਧੀਆ, ਅਤੇ ਉਹਨਾਂ ਨੇ ਗੀਤ ਤਿਆਰ ਕੀਤੇ ਸੀ ਬਹੁਤ ਸਾਰੇ।
ਅੱਛਾ, ਓਕੇ ਓਕੇ, ਹੂੰ ਹੂੰ ਹੂੰ, ਓਕੇ ਓਕੇ।
ਅਤੇ ਫਿਰ ਅਸੀਂ ਨਾਲ ਇੱਕ ਛੋਟਾ ਜਿਹਾ ਨਾਟਕ ਵਿੱਚ ਰੱਖਿਆ ਸੀ ਅਤੇ ਜ਼ਿਆਦਾਤਰ ਸਾਡੇ ਪਿੰਡ ਦੇ ਮੁੰਡਿਆਂ ਨੂੰ ਗਾਉਣ ਦਾ ਸ਼ੌਂਕ ਬਹੁਤ ਸੀ, ਗਾਉਂਦੇ ਬਹੁਤ ਸੀ, ਵਧੀਆ ਗਾਉਂਦੇ ਸੀ।
ਕੋਈ ਗੀਤ ਸੰਗੀਤ ਉੱਥੇ ਕੋਈ ਮਿਊਜ਼ਿਕ ਵਾਲਾ ਇੰਸਟਰੂਮੈਂਟ ਵੀ ਵਜਾਉਂਦੇ ਸੀ ਜਾਂ?
ਹਾਂਜੀ ਹਾਂਜੀ, ਮੈਂ ਕਦੇ ਕਦੇ ਢੋਲਕੀ ਵਜਾ ਲੈਂਦਾ ਸੀ ਅਤੇ ਦੂਸਰੇ ਮੁੰਡੇ ਬਾਜਾ ਵਜਾ ਲੈਂਦੇ ਸੀ।
ਹਾਂ, ਦੂਸਰੇ ਮੁੰਡੇ ਨਾਲ ਵਾਲੇ ਵਜਾ ਵਜਾ ਜਿਹੜੀ ਸੀਗੀ ਟੀਮ ਤੁਹਾਡੀ।
ਹਾਂਜੀ, ਅਤੇ ਸੀਗੇ, ਹਾਂਜੀ, ਟੀਮ ਸੀਗੀ, ਹਾਂਜੀ
ਅੱਛਾ ਅੱਛਾ, ਫਿਰ ਤਾਂ ਤੁਸੀਂ ਪਹਿਲਾਂ ਹੀ ਕਲਾ ਨਾਲ ਜੁੜੇ ਹੋਏ ਸੀ। ਫਿਰ ਜਦੋਂ ਜਦੋਂ
ਹਾਂਜੀ। ਉੱਥੋਂ ਥੋੜ੍ਹਾ ਜਿਹਾ ਜਾਗ ਲੱਗਾ, ਫਿਰ ਇੱਥੇ ਆ ਕੇ ਤਾਂ ਫਿਰ ਬਹੁਤ ਅਸੀਂ ਇੱਥੇ ਆ ਕੇ ਤਾਂ ਪੂਰੇ।
ਹਾਂ 92 ਦੇ ਵਿੱਚ ਇੱਥੇ ਜਦੋਂ ਆ ਗਏ ਹੋ ਤੁਸੀਂ, ਪਹਿਲਾ ਕੰਮ ਤਾਂ ਹੁੰਦਾ ਰੋਜੀ ਰੋਟੀ, ਪੇਟ ਭਰਨ ਦਾ, ਆਪਦਾ ਤੇ ਪਰਿਵਾਰ ਦਾ, ਹਨਾ?
ਹਾਂਜੀ ਹਾਂਜੀ
ਇਹ ਬੇਸਿਕ ਲੋੜ ਆ। ਮੇਰਾ ਖਿਆਲ ਆ ਜਿਹੜਾ ਬੰਦਾ ਇਹ ਵੀ ਨਹੀਂ ਕਰਦਾ ਹੈਗਾ ਤਾਂ ਉਹਦੇ ਨਾਲੋਂ ਮਾੜਾ ਬੰਦਾ ਕੋਈ ਹੈ ਨਹੀਂ ਗਾ।
ਹਾਂਜੀ, ਇਹ ਤਾਂ ਗੱਲ ਪੱਕੀ ਆ ਜੀ, ਕੰਮ ਤਾਂ ਕਰਨਾ ਪੈਣਾ।
ਕੰਮ ਕਰਨਾ ਪੈਂਦਾ। ਔਰ ਫਿਰ ਤੁਸੀਂ ਜਦੋਂ ਤੁਸੀਂ ਇੱਕ ਤੁਹਾਡੇ ਇਹ ਤਾਂ ਹੋ ਗਿਆ ਇੱਕ ਪਰਿਵਾਰ ਦਾ ਸਰਪ੍ਰਸਤ ਹੋ ਗਿਆ, ਤੇ ਦੂਸਰੇ ਪਾਸੇ ਤੁਹਾਡੇ ਅੰਦਰ ਇੱਕ ਬੈਠਾ ਜਿਹੜਾ ਕਲਾਕਾਰ ਸੀਗਾ, ਉਸਲ ਵੱਟੇ ਲੈਂਦਾ ਸੀਗਾ, ਉਸ ਕਲਾਕਾਰ ਦੀ ਜਿਹੜੀ ਕਲਾ ਸੀ ਉਹਨੂੰ ਇੱਥੇ ਕਿਵੇਂ ਮਿਲਿਆ ਤੁਸੀਂ?
ਹਾਂਜੀ। ਅਸੀਂ ਜੀ, ਮੈਂ ਸੁਕਾਮਸ਼ ਆਏ ਅਸੀਂ ਪਹਿਲਾਂ, ਸੁਕਾਮਸ਼ ਛੋਟਾ ਜਿਹਾ ਟਾਊਨ ਹੈ ਆਪਣੇ ਇੱਥੇ ਨਾਰਥ 'ਚ, ਅਤੇ ਉੱਥੇ ਬਹੁਤ ਚਿਰ ਰਹੇ ਅਸੀਂ, ਉੱਥੇ ਹੋਟਲਾਂ 'ਚ ਕੰਮ ਕਰਦੇ ਸੀ।
ਕਿਸ ਜਗ੍ਹਾ ਤੇ ਗਏ? ਹੂੰ ਹੂੰ, ਹਾਂਜੀ, ਬਿਲਕੁਲ।
ਅਤੇ ਅਸੀਂ ਮੁੰਡਿਆਂ ਦੇ ਨਾਲ ਉੱਥੇ ਵੀ ਰਲ ਕੇ ਮੈਂ ਇੱਕ ਛੋਟੀ ਜਿਹੀ ਭੰਗੜੇ ਦੀ ਟੀਮ ਬਣਾਉਣੀ ਚਾਹੀ ਅਤੇ ਅਸੀਂ ਰਿਹਰਸਲ ਲੱਗ ਪਏ ਕਰਨ।
ਹੂੰ
ਅਤੇ ਉਦੋਂ ਬਾਅਦ ਜਦੋਂ ਅਸੀਂ ਇੱਧਰ ਆਏ, ਮੂਵ ਹੋ ਗਿਆ ਫਿਰ ਇਹ ਸਰੀ 'ਚ।
ਹੂੰ, ਉਹ ਸਰੀ 'ਚ।
ਸਰੀ 'ਚ ਮੂਵ ਹੋਣ ਤੋਂ ਬਾਅਦ ਫਿਰ ਸਾਨੂੰ ਇੱਥੇ ਗੁਰਦੀਪ ਆਰਟਸ ਅਕੈਡਮੀ ਦੇ ਅਤੇ ਕਿਉਂਕਿ ਆਪਾਂ ਨੂੰ ਖੋਜ ਰਹਿੰਦੀ ਹੈ ਨਾ ਗੱਲ।
ਹਾਂ, ਕਿਹੜੇ ਸਾਲ 'ਚ ਮੂਵ ਹੋਏ ਇੱਥੇ?
ਅਸੀਂ ਮੂਵ ਹੋ ਗਏ ਸੀ 98 99 ਵਿੱਚ ਹੋ ਗਿਆ ਸੀ ਮੈਂ। ਹਾਂਜੀ ਹਾਂਜੀ।
999 ਦੇ ਵਿੱਚ।
ਅਤੇ ਉੱਥੋਂ ਬਾਅਦ ਫਿਰ ਬਿੱਲਾ, ਸਾਨੂੰ ਬਿੱਲਾ ਜੀ ਮਿਲ ਗਏ।
ਹਾਂ, ਬਿੱਲਾ ਤੱਖਰ, ਗੁਰਦੀਪ ਭੁੱਲਰ ਤੇ
ਹਾਂਜੀ, ਬਿੱਲਾ ਤੱਖਰ ਮਿਲਿਆ, ਹਾਂਜੀ, ਗੁਰਦੀਪ ਭੁੱਲਰ ਮਿਲੇ, ਹਾਂਜੀ। ਅਤੇ ਗੁਰਦੀਪ ਭੁੱਲਰ ਜੀ ਨਾਲ ਅਸੀਂ, ਮੈਂ ਉੱਥੇ ਗਿਆ 2000 ਦੇ ਵਿੱਚ ਕਾਨਫਰੰਸ ਸੀਗੀ ਇੱਥੇ ਆਪਣੇ ਪ੍ਰਿੰਸ ਜਾਰਜ, punjabi ਕਾਨਫਰੰਸ ਸੀਗੀ, ਉੱਥੇ ਗੁਰਦੀਪ ਭੁੱਲਰ ਜੀ ਮੈਨੂੰ ਮਿਲੇ।
ਪ੍ਰਿੰਸ ਜਾਰਜ। ਹਾਂ ਹਾਂਜੀ ਹਾਂਜੀ, ਸੀਗੀ ਸੀਗੀ। ਹਾਂ
ਸਾਡਾ ਉੱਥੇ ਇੱਕ ਫਰੈਂਡ ਆ ਅਤੇ ਰਿਸ਼ਤੇਦਾਰ ਵੀ, ਜਸਵਿੰਦਰ ਬਿੰਦਾ ਆ ਨਾਂ ਉਹਦਾ, ਉਹਨੇ ਮਿਲਾਇਆ ਅਤੇ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਮੂਵੀਆਂ ਬਣਾਈਆਂ ਦੋ।
ਹਾਂ,
ਫਿਰ ਅਸੀਂ ਗੱਲਾਂ ਬਾਤਾਂ ਕੀਤੀਆਂ, ਫਿਰ ਉੱਥੋਂ ਬਾਅਦ ਇੱਥੇ ਆ ਕੇ ਮਿਲਣਾ ਸ਼ੁਰੂ, ਟੀਮ ਦੇ ਮੈਂਬਰ ਬਣ ਗਿਆ।
ਫਿਰ ਟੀਮ ਦੇ ਮੈਂਬਰ ਬਣ ਗਏ ਫਿਰ
ਫਿਰ ਬਿੱਲਾ ਮਿਲ ਗਿਆ, ਬਿੱਲਾ ਸਰੰਗੀ ਵਜਾਉਂਦਾ ਹੁੰਦਾ ਸੀ।
ਬਿੱਲਾ। ਹਾਂ, ਬਿੱਲੇ ਦੇ ਤੁਹਾਡੀ ਜਿਹੜੀ ਟਿਊਨਿੰਗ ਬੜੀ ਤਕੜੀ ਆ, ਕਿਉਂਕਿ ਉਹ ਸਰੰਗੀ, ਅਲਗੋਜ਼ੇ, ਢੱਡ ਤੁਸੀਂ ਵੀ ਵਜਾਉਂਦੇ ਆ, ਪਰ ਤੁਸੀਂ ਹਾਂ ਅੱਛਾ ਤੇ ਉਹਦੇ ਕੋਲ ਸਾਰੰਗੀ ਸਿੱਖਣ ਦੀ ਕੋਸ਼ਿਸ਼ ਨਹੀਂ ਕੀਤੀ ਤੁਸੀਂ?
ਹਾਂਜੀ, ਉਹਦੇ ਕੋਲ ਬਹੁਤ ਕਲਾ ਆ, ਢਾਡੋ ਨੇ ਮੈਨੂੰ ਸਿਖਾਲੀ ਆ। ਨਾ ਨਾ, ਸਰੰਗੀ ਇਹ ਔਖਾ ਮੇਰੇ ਲਈ।
ਉਹ ਬੜਾ ਟੈਕਨੀਕਲ ਸਾਜ਼ ਹੈਗਾ।
ਹਾਂਜੀ, ਮੇਰੇ ਲਈ ਔਖਾ।
ਔਰ ਫਿਰ ਤੁਸੀਂ ਜਿਵੇਂ ਗਾਉਂਦੇ ਵੀ ਹੋ ਇਕੱਠੇ, ਲਿਖਦੇ ਹੋ ਤੁਸੀਂ ਗੀਤ ਵੀ ਲਿਖਦੇ ਹੋ?
ਹਾਂਜੀ ਹਾਂਜੀ, ਲਿਖਣ ਦੀ ਤਾਂ ਬਹੁਤ ਟਰਾਈ ਕੀਤੀ ਮੈਂ, ਲਿਖੇ ਬਹੁਤ ਗੀਤ ਲਿਖੇ, ਦੂਜੇ ਜ਼ਿਆਦਾ ਧਾਰਮਿਕ ਲਿਖੇ ਮੈਂ, ਸੱਭਿਆਚਾਰਕ ਬਹੁਤ ਲਿਖੇ।
ਹੂੰ ਹੂੰ। ਪੰਜਾਬ ਦੇ ਵਿੱਚ ਵੀ ਤੁਸੀਂ ਆਪਦੇ ਲਿਖੇ ਗਾਉਂਦੇ ਸੀਗੇ?
ਹਾਂਜੀ, ਪੰਜਾਬ 'ਚ ਵੀ ਮੈਂ ਲਿਖੇ ਗੀਤ, ਆਪਣੇ ਗੀਤ ਲਿਖੇ, ਅਸੀਂ ਗਾਏ।
ਹੂੰ ਹੂੰ
ਜਦੋਂ ਇੱਕ ਛੋਟਾ ਜਿਹਾ ਧਾਰਮਿਕ ਜਥਾ ਸੀ ਸਾਡਾ ਪਾਲਾਂ 'ਚ, ਅਤੇ ਅਸੀਂ ਤਕਰੀਬਨ ਜਦੋਂ ਵੀ ਕੋਈ ਪ੍ਰੋਗਰਾਮ ਹੋਣਾ ਕਿਤੇ ਗੁਰਦੁਆਰਾ ਸਾਹਿਬ ਨਗਰ ਕੀਰਤਨ ਹੋਣਾ, ਤਾਂ ਅਸੀਂ ਉਹ ਉੱਥੇ ਗਾ ਲਈਦਾ ਸੀ ਕਦੇ।
ਹੂੰ। ਮਾੜੇ ਮੋਟੇ ਖਾਣ ਪੀਣ ਜੋਗੇ ਪੈਸੇ ਵੀ ਬਣ ਜਾਂਦੇ,
ਹਾਂਜੀ ਹਾਂਜੀ, ਬਣ ਜਾਂਦੇ ਸੀ ਕਦੇ ਕਦੇ।
ਕਾਲਜ ਜਾਂਦੇ ਸੀ, ਕੰਟੀਨ ਦੇ ਵਿੱਚ ਬੰਦੇ ਨੂੰ ਬੜਾ ਫਾਇਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ, ਹੋ ਜਾਂਦਾ ਸੀ ਕਦੇ ਕਦੇ।
ਤੇ ਫਿਰ ਤੁਸੀਂ canada ਦੇ ਵਿੱਚ, ਜਿਵੇਂ ਹੁਣ ਤੁਸੀਂ ਕਿਹਾ ਵੀ ਬਿੱਲੇ ਤੱਖਰ ਦੇ ਨਾਲ ਤੁਸੀਂ ਆਪਦੇ ਗੀਤ ਲਿਖੇ ਸਰੰਗੀ ਤੇ ਉਹਨਾਂ ਦੇ ਉਹਦੇ ਨਾਲ ਤੁਸੀਂ ਆਪ ਗਾਉਂਦੇ ਵੀ ਰਹੇ, ਪ੍ਰੈਜ਼ੈਂਟ ਕਰਦੇ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਅਸੀਂ ਤਕਰੀਬਨ ਆਪਣੇ ਲਿਖੇ ਗਾਉਂਦੇ ਹਾਂ ਜ਼ਿਆਦਾ ਤਾਂ।
ਹੂੰ ਹੂੰ
ਜਿਹੜੇ ਸੱਭਿਆਚਾਰਕ ਲੋਕ ਗੀਤ ਆ ਉਹ ਅਸੀਂ ਗਾ ਲਈਦੇ ਆ, ਉਹ ਆਮ ਸਾਰੀ ਦੁਨੀਆ ਗਾਉਂਦੀ ਆ।
ਹੂੰ
ਅਤੇ ਜਦੋਂ ਇੱਕ ਮੇਵਾ ਸਿੰਘ ਜੀ ਦਾ ਅਸੀਂ ਗੀਤ ਰਿਕਾਰਡ ਕੀਤਾ ਆਪਣਾ ਲਿਖਿਆ ਹੋਇਆ ਇੱਥੇ, ਉਹਦੀ ਵੀਡੀਓ ਵੀ ਬਣਾਈ, ਸੁਪਰੀਮ ਜੀ ਨੇ ਬਣਾਈ ਵੀਡੀਓ, ਤਾਂ ਉਹ ਬਹੁਤ ਵਧੀਆ, ਸਾਨੂੰ ਉਹਦਾ ਹੁੰਗਾਰਾ ਬਹੁਤ ਮਿਲਿਆ।
ਹੂੰ ਹੂੰ ਹੂੰ।
ਅਤੇ
ਉਹ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਵੀ ਤੁਸੀਂ ਗਾਇਆ ਸੀਗਾ ਤੇ।
ਹਾਂਜੀ, ਇੱਥੇ ਗਾਇਆ ਵੀ ਸੀ।
ਹੂੰ।
ਤਾਂ ਉਹ ਫਿਰ ਉਦੋਂ ਬਾਅਦ ਚਲੋ ਚੱਲ ਫਿਰ ਤਾਂ ਅਸੀਂ ਪਿੱਛੇ ਹਟੇ ਨਹੀਂ। ਫਿਰ ਜਿਹੜੇ ਵੀ ਜਿੰਨੇ ਵੀ ਅਸੀਂ ਕੋਈ ਵੀ ਇਸ਼ੂ ਹੋਣਾ, ਉਹਦੇ 'ਤੇ ਗੀਤ ਲਿਖਣਾ ਸ਼ੁਰੂ ਕਰ ਦੇਣਾ ਅਤੇ ਨਾਲ ਲਿਖ ਕੇ ਅਤੇ ਨਾਲ ਹੀ ਫਿਰ ਅਸੀਂ ਗਾਉਣਾ।
ਐਂਟਰਟੇਨਿੰਗ ਦੇ ਨਾਲ ਨਾਲ ਤੁਹਾਡੇ ਗੀਤਾਂ ਦੇ ਵਿੱਚ ਕੋਈ ਨਾ ਕੋਈ ਸਮਾਜਿਕ ਮਸਲੇ ਨੂੰ ਉਭਾਰਿਆ ਹੁੰਦਾ ਹੈਗਾ, ਸੇਧ ਦਿੱਤੀ ਹੁੰਦੀ ਆ।
ਹਾਂਜੀ ਹਾਂਜੀ।
ਇਹ ਤੁਸੀਂ ਜਾਣਬੁੱਝ ਕੇ ਇਸ ਤਰ੍ਹਾਂ ਦਾ ਹੀ ਲਿਖਦੇ ਹੋ?
ਮੈਂ ਟਰਾਈ ਕਰਦਾ ਹੁੰਦਾ ਕਿ ਜਿਹੜੀ ਲਿਖਤ ਹੋਵੇ ਉਹਦੇ ਵਿੱਚ ਮੈਸੇਜ ਹੋਵੇ ਕੋਈ। ਮੈਂ ਟਰਾਈ ਕਰਦਾ ਹੁੰਦਾ ਵੀ ਜਿੰਨਾ ਚਿਰ, ਹਾਂ, ਸਿਰਫ ਐਂਟਰਟੇਨਮੈਂਟ ਨਾਲ ਇਹਦੇ ਵਿੱਚ, ਹਾਂਜੀ, ਕੋਈ ਗੱਲ ਹੋਵੇ।
ਹਾਂ, ਸਿਰਫ ਐਂਟਰਟੇਨਮੈਂਟ ਨਾ ਹੋਵੇ, ਉਹਦੇ ਵਿੱਚ ਗੱਲ ਹੋਵੇ ਕੋਈ।
ਇੱਕ ਕਈ ਵਾਰੀ ਮੈਂ <laughs> ਸਾਡੇ ਇੱਕ ਹਾਸਾ ਹੋ ਜਾਂਦਾ, ਕਈ ਵਾਰੀ ਮੈਂ ਲਿਖ ਤਾਂ ਬਹੁਤ ਲੈਂਦਾ, ਫਿਰ ਜਦੋਂ ਬਿੱਲੇ ਦੇ ਕੋਲ ਉਹ ਲਿਖਤ ਜਾਂਦੀ ਆ, ਫਿਰ ਉਹ ਕੱਟਣਾ ਸ਼ੁਰੂ ਕਰ ਦਿੰਦਾ ਕਿ ਆਹ ਵੀ ਨਹੀਂ।
ਬਿੱਲਾ ਬਿੱਲਾ ਨੌਂਦਰਾ ਮਾਰਦਾ।
ਉਹ ਕਹਿੰਦੇ ਨਹੀਂ ਨਹੀਂ, ਇਹ ਗੁਰਨਾਮ ਇਹਨੂੰ ਥੋੜ੍ਹਾ ਜਿਹਾ ਹੋਰ ਇਹ 'ਤੇ ਛਾਣਨੀ ਲਾਓ, ਇਹਦੇ ਵਿੱਚ ਉਹ ਪ੍ਰੋਪਰ ਗੱਲ ਬਣੀ ਨਹੀਂ। ਫਿਰ ਅਸੀਂ ਬਹਿ ਕੇ ਆਪਸ ਵਿੱਚ ਹੀ ਦੋਨੇ ਜਣੇ ਉਹਨੂੰ ਸਹੀ ਕਰਦੇ ਹਾਂ।
ਨਹੀਂ, ਉਹਨੂੰ ਫਿਰ ਉਹਦੇ ਵਿੱਚ ਰਵਾਂ ਕਰਨਾ ਪੈਂਦਾ, ਕੋਈ ਅੱਖਰ ਅੜਕਦਾ ਨਾ ਹੋਵੇ।
ਹਾਂਜੀ ਹਾਂਜੀ, ਕਈ ਹਾਂਜੀ, ਉਹ ਕਰਕੇ ਸਰੰਗੀ 'ਤੇ ਜਿਹੜਾ ਢਲਦਾ ਹੀ ਨਹੀਂ ਜਾਂ ਉਹ ਲਫ਼ਜ਼ ਆਉਂਦੇ ਨਹੀਂ, ਨਿਕਲਦੇ ਨਹੀਂ ਸਾਡੀ ਜ਼ੁਬਾਨ 'ਚੋਂ, ਉਹ ਬੜਾ ਔਖਾ ਆ।
ਹਾਂ,
ਫਿਰ ਉਹਨੂੰ ਕੋਈ ਨਾ ਕੋਈ ਸੇਧ ਕਰਨੀ ਪੈਂਦੀ ਆ।
ਖਾਸ ਤੌਰ 'ਤੇ ਜਿਹੜਾ ਬੰਦਾ ਸੰਗੀਤਕਾਰ ਹੁੰਦਾ ਨਾ, ਸੰਗੀਤਕਾਰ ਤਾਂ ਇੱਕ ਵੀ ਉਹਦੀ ਸੁਰ ਐਕਸਟਰਾ ਬਰਦਾਸ਼ਤ ਨਹੀਂ ਕਰ ਸਕਦਾ,
ਹਾਂਜੀ, ਨਹੀਂ ਹੋ ਸਕਦੀ, ਨਹੀਂ ਲੱਗੇ ਨਹੀਂ ਸਕਦੀ। ਹਾਂਜੀ,
ਤੇ ਉਸੇ ਕਰਕੇ ਸ਼ਾਇਦ ਉਹ ਨੌਂਦਰਾ ਮਾਰ ਮਾਰ ਕੇ ਉਹਨੂੰ ਸਾਫ਼ ਕਰ ਦਿੰਦਾ।
<laughs> ਉਹਨੂੰ ਵਧੀਆ, ਮੈਨੂੰ ਬਹੁਤ ਵਧੀਆ ਲੱਗਦਾ।
ਔਰ ਤੁਹਾਡੀ ਟੀਮ ਬੜੀ ਵਧੀਆ ਦੋਨਾਂ ਦੀ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ। ਮੈਂ
ਇਹ ਤਾਂ ਹੋਇਆ ਹੋਇਆ, ਵੈਸੇ ਵੀ ਤੁਸੀਂ ਆਮ ਜੀਵਨ ਦੇ ਵਿੱਚ ਵੀ ਤੁਹਾਡੀ ਟਿਊਨਿੰਗ ਬੜੀ ਆ।
ਹਾਂਜੀ, ਸੱਚੀ ਸੱਚੀ ਗੱਲ ਆ, ਅਸੀਂ ਇੱਕ ਦੂਜੇ ਦੀ ਸਲਾਹ ਦੇ ਨਾਲ ਹਰ ਇੱਕ ਕੰਮ ਕਰਦੇ ਹਾਂ ਅਤੇ ਜਿੰਨੇ ਵੀ ਅਸੀਂ ਪਿੱਛੇ ਨਾਟਕ ਵੀ ਖੇਡੇ ਆ ਜਾਂ ਨਾਟਕਾਂ ਦੇ ਵਿੱਚ ਗੁਰਦੀਪ ਭਾਜੀ ਦੇ ਨਾਲ ਵੀ ਹੈਲਪ ਕੀਤੀ ਬਹੁਤ।
ਔਰ ਤੁਸੀਂ ਉਹ ਰਿਸ਼ਤੇ ਨਾਟਕ ਤੋਂ ਲੈ ਕੇ ਹੁਣ ਤੱਕ ਗੁਰਦੀਪ ਆਰਟਸ ਅਕੈਡਮੀ ਦੇ ਨਾਲ ਜੁੜੇ ਹੋਏ ਹੋ।
ਹਾਂਜੀ। ਹਾਂਜੀ।
ਕਿੰਨੇ ਕੁ ਨਾਟਕ ਖੇਡ ਚੁੱਕੇ ਹੋ ਹੁਣ ਤੱਕ ਤੁਸੀਂ?
ਅਸੀਂ ਮੈਨੂੰ ਮੈਂ ਦੇ ਅਰਾਊਂਡ 10 ਕੁ ਨਾਟਕ ਤਾਂ ਖੇਡ ਚੁੱਕੇ ਹਾਂ।
ਖੇਡ ਚੁੱਕੇ ਆ
ਹਾਂਜੀ, ਅਤੇ ਜਿਹਦੇ ਵਿੱਚ ਸਾਡੇ ਪਾਪੂਲਰ ਰਹੇ ਨਾਟਕ ਸਾਰੇ, ਰਿਸ਼ਤੇ ਨਾਟਕ ਸਾਡਾ ਬਹੁਤ ਵਧੀਆ ਪਾਪੂਲਰ ਰਿਹਾ, ਉਹਨੂੰ ਇੰਡੀਆ ਲੈ ਕੇ ਗਏ।
ਬਹੁਤ ਰਿਸ਼ਤੇ। ਬਿਲਕੁਲ ਬਿਲਕੁਲ।
ਐਂਡ ਵੱਡਾ ਘਰ ਐਂਡ ਵਿਜ਼ਟਰ ਵੀਜ਼ਾ, ਫਿਰ ਕਮਾਗਾਟਾ ਮਾਰੂ, ਪੀਟਰ ਕੈਨੇਡੀਅਨ, ਬਹੁਤ ਸਾਡੇ ਨਾਟਕ ਫੇਮਸ ਰਹੇ ਸਾਰੇ।
ਹਾਂ, ਪੀਟਰ ਨਹੀਂ, ਸੌਰੀ, ਹੁਣ ਵੀ ਚਿੱਠੀਆਂ, ਬਰੰਗ ਚਿੱਠੀਆਂ ਤਕਰੀਬਨ।
ਅਤੇ ਹਾਂਜੀ,
ਔਰ ਹਾਂ, ਔਰ ਜਿਸ ਤਰ੍ਹਾਂ ਤੁਹਾਡੀ ਸੋਚ ਆ, ਇਸੇ ਤਰ੍ਹਾਂ ਜਿਵੇਂ ਗੁਰਦੀਪ ਭੁੱਲਰ ਆ, ਮੋਸਟਲੀ ਜਿਹੜੀਆਂ ਉਹਦੀਆਂ ਫਿਲਮਾਂ ਵੀ ਨੇ ਤੇ ਜਿਹੜੇ ਉਹਦੇ ਨਾਟਕ ਵੀ ਨੇ, ਉਹ ਵੀ ਕੋਈ ਨਾ ਕੋਈ ਸੁਨੇਹਾ ਲੈ ਕੇ ਆਉਂਦੇ ਨੇ।
ਆਹ ਬਰੰਗ ਚਿੱਠੀਆਂ ਬਹੁਤ ਵਧੀਆ ਨਾਟਕ। ਹਾਂਜੀ। ਹਾਂਜੀ। ਜਿਹੜਾ ਸਾਡਾ ਨਾਟਕਾਂ ਦਾ ਦੌਰ ਆ, ਉਹ ਗੁਰਦੀਪ ਭਾਜੀ ਤੋਂ ਸ਼ੁਰੂ ਹੋਇਆ।
ਹੂੰ
ਉਹ ਅਸੀਂ ਇਸ ਪਾਸੇ ਨੂੰ ਜ਼ਿਆਦਾ, ਮੈਂ ਸੀਗਾ ਤਾਂ ਸੀ ਉੱਥੇ, ਪਰ ਜਿਹੜਾ ਤਰਾਸ਼ਿਆ ਸਾਨੂੰ ਐਕਟਿੰਗ 'ਚ ਜਾਂ ਡਾਇਲੋਗਾਂ 'ਚ ਜਾਂ ਸਾਰੇ, ਉਹ ਭਾਜੀ ਨੇ ਤਰਾਸ਼ਿਆ, ਉਹ ਉਹਦੀ ਦੇਣ ਆ ਅਤੇ ਅਸੀਂ ਉਹਨੂੰ ਸਲੂਟ ਕਰਦੇ ਹਾਂ।
ਹੂੰ ਹੂੰ ਗੁਰਦੀਪ ਹੂੰ
ਹਾਂਜੀ।
ਹਾਂ, ਨਹੀਂ, ਔਰ ਉਹ ਯਾਰ ਬੜਾ ਅਣਥੱਕ ਕਾਮਾ ਹੈਗਾ।
ਬਹੁਤ। ਹਾਂਜੀ ਹਾਂਜੀ।
ਤੇ ਉਹਦਾ ਇਸ ਸੁਸਾਇਟੀ ਦੇ ਵਿੱਚ ਜਿਵੇਂ ਹੁਣ ਅੱਜ ਕੱਲ੍ਹ ਸਾਡਾ ਜਸਕਰਨ ਆਇਆ, ਜਸਕਰਨ ਡਾਇਰੈਕਟਰ ਦੇ ਤੌਰ 'ਤੇ ਨਾਟਕਾਂ ਨੂੰ ਦੁਬਾਰਾ ਉਹਨੇ ਸੁਰਜੀਵਿਤ ਕਰ ਦਿੱਤਾ ਹੈਗਾ, ਕਲਾਮਈ ਨਾਟਕ।
ਹਾਂਜੀ। ਕਿਆ ਬਾਤ ਹੈ। ਅਸੀਂ ਜਦੋਂ ਦੇਖਦੇ ਸੀ ਕਿ ਸਾਡੀ ਟੀਮ ਹੀ ਆ ਇਕੱਲੀ, ਪਹਿਲਾਂ ਕਰਦੇ ਸੀ ਹੋਰ, ਜਿੱਦਾਂ ਸਾਧੂ ਹੁਣੀ ਕਰਦੇ ਹੁੰਦੇ ਸੀ, ਜਦੋਂ ਅਸੀਂ ਉਹਨਾਂ ਨੂੰ ਮਿਲੇ, ਸਾਰਿਆਂ ਨੂੰ, ਉਹਨਾਂ ਨੂੰ ਮਿਲੇ ਤਾਂ ਪਰ ਉਹ ਸਟਾਪ ਕਰ ਗਏ ਸੀ, ਉਹ ਨਹੀਂ, ਉਹਨੇ ਹਥਿਆਰ ਸੁੱਟਤੇ ਸੀ, ਉਹ ਨਹੀਂ ਸੀ ਮੁੜ ਕੇ ਕਰਦੇ ਫਿਰ।
ਹੂੰ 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 ਸਾਧੂ ਬਿਨਿੰਗ, ਹਾਂ ਬਿਲਕੁਲ। ਹਾਂ ਹਾਂ, ਅਜਮੇਰ ਰੋਡੇ ਨੇ ਵੀ ਉਹਦੇ ਵੀ ਨਾਟਕ ਹੋਏ, ਇਹ ਸਾਧੂ ਬਿਨਿੰਗ, ਸੁਖਵੰਤ ਹੁੰਦਲ ਹੋਣੀ।
ਹਾਂਜੀ। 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 ਹਾਂਜੀ, ਇਹਨਾਂ ਸਭ ਤੋਂ ਪਹਿਲਾਂ ਕੀਤੇ ਆ। ਅਤੇ ਮੁੜ ਕੇ ਜਦੋਂ ਅਸੀਂ 6-7 ਸਾਲ ਅਸੀਂ ਲਗਾਤਾਰ ਕੀਤੇ, ਤਾਂ ਫਿਰ ਜਦੋਂ ਫਿਰ ਸਾਨੂੰ ਅਜਮੇਰ ਜੀ ਮਿਲੇ ਨਾਲ, ਅਜਮੇਰ ਵੀ ਸਾਡੇ ਨਾਲ, ਉਹਨਾਂ ਨੇ ਵੀ, ਹਾਂਜੀ, ਅਤੇ ਉਹਨਾਂ ਦੀਆਂ ਇੱਕ ਮੈਲੇ ਹੱਥ ਅਸੀਂ ਕੀਤਾ।
ਹਾਂ। ਹੂੰ ਹੂੰ ਕਾਮਾਗਾਟਾ ਮਾਰੂ ਨਾਟਕ, ਮੈਲੇ ਹੱਥ, ਹਾਂ ਉਹ ਵੀ।
ਹਾਂਜੀ। ਤਾਂ ਫਿਰ ਅਸੀਂ ਸੋਚਦੇ ਸੀ ਵੀ ਹੋਰ ਟੀਮ ਹਜੇ ਉੱਠ ਨਹੀਂ ਰਹੀ ਇੱਥੇ। ਜਦੋਂ ਜਸਕਰਨ ਆਇਆ ਤਾਂ ਫਿਰ ਸਾਨੂੰ ਪਤਾ ਲੱਗਾ ਕਿ ਹੁਣ ਵਧੀਆ ਹੋ ਰਿਹਾ, ਕਿ ਜਿਹੜਾ ਥੀਏਟਰ ਵੱਲ ਨੂੰ ਸਾਡੇ ਲੋਕ ਤੁਰਨ ਲੱਗ ਪਏ ਆ।
ਹਾਂ, ਬਿਲਕੁਲ ਬਿਲਕੁਲ। ਤੁਹਾਨੂੰ ਪਿਆ ਜਿਹੜਾ ਗੁਰਦੀਪ ਭੁੱਲਰ ਨੇ, ਉਹ ਜਿਹੜਾ ਤੁਸੀਂ ਕਿਹਾ ਨਾ ਪਹਿਲਾਂ ਵੀ ਉਹ ਦੌਰ ਰੁਕ ਗਿਆ ਸੀਗਾ, ਉਹਨੂੰ ਸੁਰਜੀਵਿਤ ਕੀਤਾ ਗੁਰਦੀਪ ਭੁੱਲਰ ਨੇ।
ਹਾਂਜੀ। ਯੈਸ, ਇਹ ਗੱਲ ਪੱਕੀ।
ਉਹਨੇ ਫਿਲਮਾਂ ਬਣਾਈਆਂ ਤੇ ਨਾਲ ਨਾਟਕ ਲੈ ਕੇ ਆਇਆ।
ਹਾਂਜੀ।
ਤੇ ਹੁਣ ਇਹ ਗੁਰਦੀਪ ਉਹਨਾਂ ਦਾ ਲਗਾਤਾਰ ਚੱਲ ਹੀ ਰਿਹਾ ਸੀ, ਜਿਹਦੇ ਵਿੱਚ ਹੋਰ ਐਡੀਸ਼ਨ ਕਲਾਮਈ ਨਾਟਕਾਂ ਦੀ ਇਹਨਾਂ ਵੱਲੋਂ ਜਸਕਰਨ ਇੱਕ ਜਿਵੇਂ ਕਹਿੰਦੇ ਤਾਜ਼ੀ ਹਵਾ ਦੇ ਬੁੱਲੇ ਵਾਂਗੂ ਆਇਆ ਇੱਥੇ ਕੈਨੇਡਾ ਦੇ ਵਿੱਚ।
ਹਾਂਜੀ। ਹਾਂਜੀ, ਇਹ ਸੱਚੀ ਗੱਲ ਹੈ। ਹਾਂਜੀ, ਬਹੁਤ ਇਹਨੇ ਹੋਰ ਚਿਣਗ ਲਾਈ।
ਔਰ ਇੱਕ ਜਿਹੜੀ ਹੋਰ ਚੀਜ਼ ਹੈ ਗੁਰਦੀਪ ਭੁੱਲਰ ਤੇ ਜਸਕਰਨ ਨੇ ਐਡ ਕਰੀ, ਉਹ ਇਹ ਕਰੀ ਕਿ ਲੋਕਾਂ ਨੂੰ ਟਿਕਟਾਂ ਦੇ ਨਾਲ ਨਾਟਕ ਦੇਖਣ ਦੀ ਚੇਟਕ ਆ ਔਰ ਲੋਕ ਟਿਕਟ ਖਰੀਦ ਕੇ ਨਾਟਕ ਨੂੰ ਇੰਜੋਏ ਕਰਦੇ ਆ।
ਯੈਸ ਯੈਸ ਜਦੋਂ ਅਸੀਂ ਪਹਿਲਾ ਨਾਟਕ ਖੇਡਿਆ, ਰਿਸ਼ਤੇ ਨਾਟਕ, ਤਾਂ ਅਸੀਂ ਉੱਥੇ ਸਾਰੇ ਸੂਝਵਾਨ ਆਏ ਸੀ, ਤਾਂ ਬੰਦੇ ਸਾਰਿਆਂ ਨੇ ਸਾਨੂੰ ਗੱਲਬਾਤ ਦੱਸੀ ਕਿ ਪਹਿਲੀ ਵਾਰ ਅਸੀਂ ਟਿਕਟ ਲਾ ਕੇ ਦੇਖਣ ਆਏ ਹਾਂ ਅਤੇ ਇੰਨਾ ਵਧੀਆ ਨਾਟਕ, ਇੰਨਾ ਫੁੱਲ ਹਾਊਸ ਅਸੀਂ ਪਹਿਲੀ ਵਾਰ ਇੱਦਾਂ ਦੇਖਿਆ।
ਟਿਕਟ ਲਾ ਕੇ, ਹਾਂ ਹਾਂ। ਤੇ ਸੋਲਡ ਆਊਟ ਸ਼ੋਅ ਹੁੰਦੇ ਆ, ਜਿਵੇਂ ਹੁਣ ਤੁਸੀਂ ਆਹ ਮਾਵਾਂ ਠੰਡੀਆਂ ਛਾਵਾਂ, ਜਿਹੜਾ ਕਮਲਜੀਤ ਜੌਹਲ ਹੋਰਾਂ ਦਾ ਪ੍ਰੋਗਰਾਮ ਸੀ, ਉਹਦੇ ਵਿੱਚ ਹੁਣੇ ਹੀ ਤੁਸੀਂ ਪਾਰਟੀਸਪੇਟ ਕਰਿਆ ਹੈਗਾ ਔਰ ਉਹਦੇ ਵਿੱਚ ਤੁਹਾਡੀਆਂ ਦੋ ਮੇਨ ਵੱਡੀਆਂ ਆਈਟਮਾਂ ਸੀਗੀਆਂ।
ਹਾਂਜੀ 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 ਹਾਂਜੀ
ਇੱਕ ਤਾਂ ਤੁਹਾਡਾ ਗੀਤ ਸੀਗਾ ਜਿਹੜਾ ਕਿ ਤੁਹਾਡਾ ਲਿਖਿਆ ਹੋਇਆ ਸੀ, ਤੇ ਆਪਣੇ ਕਿਹੜਾ ਉਹ ਮੁੰਡਾ ਜਿਹਨੇ ਗਾਇਆ ਸੀ, ਉਹਦਾ ਕੀ ਨਾਂ ਆ?
ਹਾਂਜੀ ਹਾਂਜੀ। ਉਹ ਮੁੰਡੇ ਦਾ ਨਾਂ ਹੈਗਾ ਸੀ ਤੇਜੀ ਆ, ਰਣਜੀਤ ਤੇਜੀ, ਸਿਆਟਲ ਰਹਿੰਦੇ ਆ ਉਹ।
ਅੱਛਾ, ਹਾਂ, ਉਹ ਸਿਆਟਲ ਵਾਲਾ ਹਾਂ।
ਹਾਂਜੀ, ਉਹ ਬੜੇ ਅੱਛੇ, ਉਹਨਾਂ ਦੀ ਆਵਾਜ਼ ਬਹੁਤ ਕਮਾਲ ਦੀ।
ਹਾਂ, ਬਹੁਤ ਬਹੁਤ।
ਤਾਂ ਉਹਨਾਂ ਨੇ ਬੜਾ ਐਨ ਬੇਸ 'ਚੋਂ ਗਾਇਆ ਅਤੇ ਬਹੁਤ ਪਿੱਛੇ ਉਹਨਾਂ ਨੇ ਜਿਹੜੀ ਦਿੱਤੀ ਅਲਾਪ ਦਿੱਤਾ ਅਤੇ ਕਮਾਲ ਹੋ ਗਿਆ, ਦੁਨੀਆ ਰੋ ਪਈ। ਹਾਂਜੀ ਹਾਂਜੀ ਹਾਂਜੀ
ਉਹ ਵੀ ਉਹ ਤੋਂ ਬਿਨਾਂ ਉਹਨਾਂ ਨੇ ਇੱਕ ਵੈਸੇ ਵੀ ਸਟੇਜ ਦੇ ਉੱਤੇ ਗੀਤ ਵੀ ਗਾਇਆ। ਤੁਸੀਂ ਆਪ ਵੀ ਸਰੰਗੀ ਤੇ ਉਹਦੇ ਨਾਲ ਢੱਡ ਸਰੰਗੀ, ਹਾਂ, ਉਹ ਵੀ ਤੁਹਾਡਾ ਲਿਖਿਆ ਹੋਇਆ ਗੀਤ ਸੀਗਾ।
ਹਾਂਜੀ, ਮੈਂ ਤਾਂ ਬਿੱਲੇ ਨੇ ਗਾਇਆ ਸੀ। ਹਾਂਜੀ, ਮਾਵਾਂ ਠੰਡੀਆਂ ਛਾਵਾਂ ਛਾਵਾਂ, ਮਾਵਾਂ ਠੰਡੀਆਂ ਛਾਵਾਂ ਛਾਵਾਂ ਰਹਿਣ ਸਦਾ, ਮਾਵਾਂ ਹੁੰਦੀਆਂ ਮਾਵਾਂ, ਮਾਵਾਂ ਰਹਿਣ ਸਦਾ।
ਹਾਂ, ਮਾਵਾਂ ਰਹਿਣ ਸਦਾ।
ਕੀ ਕੀ ਕਰਾਂ ਬਿਆਨ ਮੈਂ ਇਹਨਾਂ ਤਾਰੀਫਾਂ ਨੂੰ, ਘੁੱਟ ਬੁੱਕਲ ਵਿੱਚ ਰੱਖ ਲਾਂ ਮਾਂ ਦੀਆਂ ਸੀਸਾਂ ਨੂੰ, ਕੰਮ ਆਵਣ ਔਖੇ ਥਾਵਾਂ, ਮਾਵਾਂ ਕਹਿਣ ਸਦਾ, ਮਾਵਾਂ ਠੰਡੀਆਂ ਛਾਵਾਂ ਛਾਵਾਂ ਰਹਿਣ ਸਦਾ।
ਹਾਂ,
ਇਹ ਵਧੀਆ ਗੀਤ ਸੀ।
ਛਾਵਾਂ ਰਹਿਣ ਸਦਾ।
ਹਾਂਜੀ
ਸੋ ਬੜਾ ਵਧੀਆ ਮਦਰਸ ਡੇ ਦੇ ਉੱਤੇ ਬੜੀ ਵਧੀਆ ਇਹ ਪ੍ਰੋਗਰਾਮ ਸੀ।
ਹਾਂਜੀ,
ਤੇ ਦੂਸਰਾ ਇਹਦੇ ਨਾਲ ਮਾਵਾਂ ਦੇ ਨਾਲ ਹੀ ਜੁੜਵਾਂ ਜਿਹੜਾ ਤੁਹਾਡਾ ਨਾਟਕ ਸੀਗਾ।
ਨਾਟਕ ਸੀ ਉਹ ਬਿੱਲੇ ਦਾ ਆਈਡੀਆ ਸੀ, ਬਿੱਲੇ ਦਾ ਆਈਡੀਆ ਸੀ।
ਹਾਂ
ਹੁਣ ਬਿੱਲੇ ਨੂੰ ਬਹੁਤ ਚਿਰ ਹੋ ਗਿਆ, ਬਿੱਲੇ ਦਾ ਜਿਹੜਾ ਵਿਜ਼ਨ ਆ ਉਹ ਬਹੁਤ ਕਮਾਲ ਦਾ, ਮੈਂ ਦੇਖ ਲਿਆ।
ਹਾਂ।
ਅਤੇ ਉਹਦਾ ਆਈਡੀਆ ਸੀ, ਉਹਨੇ ਕਹਿੰਦਾ ਗੁਰਨਾਮ ਆਈਡੀਆ ਆਹ ਆ, ਮਾਂ 'ਤੇ ਆਪਾਂ ਵੀ ਇਹਨੂੰ ਰਾਈਟ ਕਰਨਾ ਸ਼ੁਰੂ ਕਰ।
ਤੇ ਤੁਸੀਂ ਲਿਖਣਾ ਨਾਟਕ, ਫਿਰ ਤੁਸੀਂ ਇਕੱਠੇ ਬਹਿ ਗਏ।
ਅਸੀਂ ਹਾਂਜੀ ਇਕੱਠੇ ਬਹਿ ਰਾਈਟ ਕਰਤਾ, ਅਸੀਂ ਸ਼ੁਰੂ ਕਰਤਾ ਰਾਈਟ ਕਰਨਾ।
ਹੂੰ ਹੂੰ
ਉਹ ਜਦੋਂ ਆਪਾਂ ਤੁਹਾਨੂੰ ਪਤਾ ਨਾਟਕ ਜਦੋਂ ਲਿਖਦੇ ਹਾਂ, ਕੁਛ ਗੱਲਾਂ ਬਹੁਤ ਸਾਰੀਆਂ ਐਕਸਟਰਾ ਲਿਖੀਆਂ ਜਾਂਦੀਆਂ ਜਿਹੜੀਆਂ ਦੀ ਲੋੜ ਨਹੀਂ ਰਹਿੰਦੀ।
ਹੂੰ ਹੂੰ।
ਤਾਂ ਮੁੜ ਕੇ ਫਿਰ ਉਹਨੂੰ ਹੌਲੀ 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 ਇਹਨੇ ਕੱਟਿਆ, ਕੱਟ ਕੇ ਫਿਰ ਕਈ ਵਾਰੀ ਮੈਂ ਹੁਣ ਕੰਮ 'ਤੇ ਵੀ ਹੁੰਦਾ ਸੀ, ਇਹਨੂੰ ਥੋੜ੍ਹੇ ਜਿਹਾ ਇਹਦੇ ਕੋਲ ਟਾਈਮ ਹੈਗਾ ਸੀ, ਫਿਰ ਇਹਨੇ ਕਹਿਣਾ ਗੁਰਨਾਮ ਮੈਂ ਆਹ ਕੱਟ ਕੇ ਤਾਂ ਆਹ ਡਾਇਲੋਗ ਸੈੱਟ ਕਰਤੇ ਵੀ ਇਹ ਮੈਨੂੰ ਵਧੀਆ ਲੱਗਦੇ।
ਬਿਲਕੁਲ ਬਿਲਕੁਲ। ਹੂੰ
ਮੈਂ ਕਿਹਾ ਹਾਂਜੀ, ਇਹਨੂੰ ਇਹ ਵਾਕਿਆ ਵਧੀਆ ਹੁੰਦੇ ਸੀ। ਤਾਂ ਫਿਰ ਜਦੋਂ ਨਾਟਕ ਉਹਨਾਂ ਨੇ ਰਿਹਰਸਲ ਕਰਨੀ, ਰਿਹਰਸਲ ਕਰਦਿਆਂ ਕਰਦਿਆਂ ਵਿੱਚ ਹੋਰ ਐਡ ਹੁੰਦੀ ਚੀਜ਼ਾਂ।
ਵੀ ਹੋਰ ਐਡ ਹੋਣਾ ਜਾਂ ਕੱਟਣਾ, ਉਹਨੂੰ ਕਿਉਂਕਿ ਐਡੀਟਿੰਗ ਤਾਂ ਐਂਡ ਤੱਕ ਚੱਲਦੀ ਰਹਿੰਦੀ ਆ।
ਹਾਂਜੀ ਹਾਂਜੀ ਹਾਂਜੀ
ਜਿਹੜਾ ਨਾਟਕ ਆ ਸਟੇਜ 'ਤੇ ਜਦੋਂ ਖੇਡਦੇ ਹੋ ਨਾ, ਉਹ ਪੂਰਾ ਚੁਸਤ ਹੋਣਾ ਚਾਹੀਦਾ, ਉਹਦੇ ਵਿੱਚ ਕੋਈ ਸੁਸਤੀ ਨਹੀਂ ਹੋਣੀ ਚਾਹੀਦੀ।
ਹਾਂਜੀ ਹਾਂਜੀ। ਨਹੀਂ ਨਹੀਂ, ਸੁਸਤੀ। ਸਾਡਾ ਦੋਸਤ ਹੈ ਬਿੰਦਰ ਰੋਡੇ, ਅਤੇ ਉਹਦੀ ਵਾਈਫ, ਹਾਂਜੀ, ਉਹਨਾਂ
ਉਹਨੇ ਵਿੱਚ ਪਾਰਟ ਅਦਾ ਕੀਤਾ।
ਹਾਂਜੀ, ਬਹੁਤ ਉਹ ਵੀ ਕਮਾਲ ਦੇ, ਉਹਨਾਂ ਨੇ ਵੀ, ਉਹਨਾਂ ਦੀ ਵੀ ਅਸੀਂ ਸਲਾਹ ਲੈ ਲੈਣੀ
ਤੁਹਾਡੇ ਸਾਰੇ ਦੇ ਸਾਰੇ ਜਿਹੜੇ ਕਲਾਕਾਰ ਇਸ ਨਾਟਕ ਦੇ ਵਿੱਚ ਸੀ, ਸਾਰੇ ਦੇ ਸਾਰੇ ਬੜੇ ਐਕਸਪੀਰੀਅੰਸਡ ਔਰ ਬੜੇ ਸਤਿਕਾਰਯੋਗ ਔਰ ਉਹਨਾਂ ਮਾਂਜੇ ਹੋਏ ਕਲਾਕਾਰ ਨੇ।
ਹਾਂਜੀ, ਐਕਸਪੀਰੀਅੰਸ, ਹਾਂਜੀ, ਬਹੁਤ, ਹਾਂਜੀ ਹਾਂਜੀ, ਬਹੁਤ ਵਧੀਆ। ਉਹਨਾਂ ਨੇ, ਕਮਲ ਨੇ, ਸਾਰਿਆਂ ਨੇ ਰੋਲ ਵਧੀਆ ਕੀਤਾ। ਵਰਿੰਦਰ ਨੇ ਬਹੁਤ ਅੱਛਾ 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 ਰੋਲ ਕੀਤਾ ਸਾਰਿਆਂ ਨੇ।
ਔਰ ਜਦੋਂ ਪਹਿਲੀ ਗੱਲ ਤਾਂ ਇਹ ਜਿਹੜਾ ਪ੍ਰੋਗਰਾਮ ਸੀ ਸੋਲਡ ਆਊਟ ਸੀਗਾ, ਲੋਕੀ ਮੁੜ ਕੇ ਆਏ ਨੇ, ਮੁੜ ਕੇ ਆਏ ਨੇ।
ਹਾਂਜੀ, ਕਮਾਲ ਸੀ, ਹਾਂਜੀ
ਤੇ ਦੂਸਰਾ ਜਿਹੜਾ ਤੁਹਾਡਾ ਜਦੋਂ ਇੱਕ ਨਾਟਕ ਨੂੰ ਤੁਸੀਂ ਖੇਡਦੇ ਹੋ, ਵਿਸ਼ੇਸ਼ ਤੌਰ 'ਤੇ ਤੁਸੀਂ ਉਹਦੇ ਵਿੱਚ ਅਦਾਕਾਰੀ ਨਹੀਂ ਕਰੀ, ਤੁਸੀਂ ਉਹਦੇ ਲੇਖਕ ਸੀਗੇ।
ਹਾਂਜੀ।
ਜਦੋਂ ਤੁਸੀਂ ਪਾਸੇ ਬੈਠੇ ਦੇਖ ਰਹੇ ਸੀ ਔਰ ਤੁਹਾਡੇ ਨਾਟਕ ਦੇ ਉੱਤੇ ਤਾੜੀਆਂ ਵੱਜ ਰਹੀਆਂ ਸੀ, ਡਾਇਲਾਗਾਂ ਦੇ ਉੱਤੇ ਲੋਕੀ ਮਤਲਬ ਰਿਸਪੌਂਸ ਦੇ ਰਹੇ ਸੀ, ਕਿਵੇਂ ਮਹਿਸੂਸ ਕਰਦੇ ਹੋ?
ਮੈਨੂੰ ਬਹੁਤ, ਮੈਂ ਹੈਪੀ ਹੁੰਦਾ ਸੀ। ਅਸੀਂ ਪਰੇ ਪਿੱਛੇ ਖੜ੍ਹੇ ਸੀ, ਮੈਂ ਤਾਂ ਕਮਲਜੀਤ, ਤਾਂ ਕਮਲਜੀਤ ਜਦੋਂ ਤਾੜੀ ਵਜਾਇਆ ਕਰੇ, ਇੱਕਦਮ ਮੇਰੇ ਕੋਲ ਆਇਆ ਗੁਰਨਾਮ ਅੱਪ ਜਾ ਰਿਹਾ।
ਹਾਂ, ਜਾ ਰਿਹਾ, ਜਾ ਰਿਹਾ।
ਮੈਂ ਕਿਹਾ ਹਾਂਜੀ, ਇਹ ਤਾਂ ਹੈ।
ਅੱਛਾ, ਟਰੂਡੋ ਤੇ ਟਰੰਪ ਵਾਲਾ ਡਾਇਲਾਗ ਕਿੱਥੋਂ ਆਇਆ?
ਉਹ ਬਹੁਤ ਕਮਾਲ ਦਾ, ਉਹ ਬਹੁਤ ਕਮਾਲ, ਉਹ ਬਿੱਲੇ ਦਾ ਕ੍ਰੀਏਟਿਵ ਸੀ। ਹਾਂਜੀ, ਬਿੱਲੇ ਨੇ ਕ੍ਰੀਏਟ ਕੀਤਾ ਸੀ ਵੀ ਟਰੂਡੋ ਟਰੰਪ ਵਾਂਗੂ ਤੁਸੀਂ ਤਾਂ ਲੱਗਦੇ ਆ।
ਗੱਲ ਇਹ ਹੁੰਦੀ ਹੈ ਨਾ ਵੀ ਜਿਹੜਾ ਮੁਹਾਵਰਾ ਮੌਕੇ ਦੇ ਹਾਲਾਤ ਮੁਤਾਬਕ ਬੋਲਿਆ ਜਾਵੇ, ਉਹ ਬਹੁਤ ਜੱਚਦਾ।
ਹਾਂਜੀ, ਬਹੁਤ ਜਸ ਜਸ ਬਹੁਤ ਜਚਿਆ।
ਹਾਂ, ਉਹਦਾ ਰਿਸਪਾਂਸ ਤੁਹਾਨੂੰ ਲੋਕਾਂ ਕੋਲੋਂ ਉਸੇ ਵੇਲੇ ਮਿਲ ਗਿਆ।
ਹਾਂਜੀ, ਇਹਨੂੰ ਅਸੀਂ ਉੱਦਾਂ ਵੱਡਾ ਕਰ ਲਿਆ, ਹੁਣ ਫੁੱਲ ਲੈਂਥ ਅਸੀਂ ਕਰਾਂਗੇ ਛੇਤੀ, ਬਹੁਤ ਛੇਤੀ ਕਰਨ ਜਾ ਰਹੇ ਹਾਂ ਫੁੱਲ ਲੈਂਥ।
ਹਾਂ, ਠੀਕ ਆ।
ਤਾਂ ਇਹਦੇ ਵਿੱਚ ਐਡ ਅਸੀਂ ਕਰ ਲਏ ਦੋ ਦੋ ਕਰੈਕਟਰ ਹੋਰ, ਅਤੇ ਲੰਬਾ ਹੋ ਗਿਆ।
ਉਹਨੂੰ ਫਿਰ ਇਕੱਲੇ ਨੂੰ ਵੀ ਪਲੇ ਕੀਤਾ ਜਾ ਸਕਦਾ।
ਹਾਂਜੀ, ਇਕੱਲੇ ਨੂੰ ਕਰਾਂਗੇ, ਹਾਂਜੀ
ਕਰਾਂਗੇ ਤੇ ਉਹਦੇ ਵਿੱਚ ਤਾਂ ਕਿਉਂਕਿ ਹੁਣ ਜਿਹੜਾ ਪ੍ਰੋਗਰਾਮ ਦਾ ਸ਼ਡਿਊਲ ਹੀ ਐਡਾ ਟਾਈਟ ਸੀਗਾ, ਉਹਦੇ ਵਿੱਚ ਤੁਹਾਨੂੰ ਉਨਾ ਕੁ ਹੀ ਸਮਾਂ ਮਿਲ ਸਕਦਾ ਸੀ।
ਹਾਂਜੀ। ਉਹਦੇ ਵਿੱਚ ਹੋਰ ਉਹਦੇ ਕਮਲਜੀਤ ਦਾ ਆਪਣਾ ਪ੍ਰੋਗਰਾਮ ਸੀ, ਉਹਦੇ ਹੋਰ ਪ੍ਰੋਗਰਾਮ ਸੀ ਨਾਲ ਭੰਗੜੇ ਗਿੱਧੇ ਕੁੜੀਆਂ ਦੇ ਜਿਹੜੇ ਜਿਨ੍ਹਾਂ ਨੂੰ ਸਿਖਾਲਦੇ ਆ, ਉਹਨਾਂ ਦਾ ਸਾਰਾ ਸੀਗਾ, ਅਤੇ ਉਹਦੇ ਵਿੱਚ ਅਸੀਂ ਇਹ ਕੀਤਾ ਸੀ।
ਬਿਲਕੁਲ। ਉਹ ਸਾਰੇ ਹੀ ਆਈਟਮਾਂ ਜਿਹੜੀਆਂ ਸੀ ਬਹੁਤ ਵਧੀਆ ਸੀ।
ਹਾਂਜੀ,
ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ ਵੀ ਕਈ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਜਾਂਦੇ ਹੋ, ਠੀਕ ਆ, ਬਹਿ ਕੇ ਆ ਜਾਂਦੇ ਹੋ। ਇਹ ਪ੍ਰੋਗਰਾਮ ਨੂੰ ਮੈਂ ਪਰਸਨਲੀ, ਸਾਡੇ ਨਾਲ ਵੀ ਜਿਹੜੇ ਦੋਸਤ ਬੈਠੇ ਸੀ, ਅਸੀਂ ਪਰਸਨਲੀ ਇੰਜੋਏ ਕੀਤਾ ਇਕੱਲੇ ਇਕੱਲੇ ਗੀਤ ਨੂੰ ਔਰ ਤੁਹਾਡਾ ਨਾਟਕ ਨੂੰ, ਬਾਬਾ ਖੜਕ ਸਿੰਘ ਨੂੰ ਵੀ।
ਨਹੀਂ, ਇੰਜੋਏ ਕੀਤਾ ਸਰ, ਹਾਂਜੀ। ਬਾਬਾ ਖੜਕ ਸਿੰਘ ਬਹੁਤ ਵਧੀਆ ਸੀਗੀ ਆਈਟਮ, ਬਹੁਤ ਵਧੀਆ ਸੀ।
ਤੇ ਉਹ ਜਿਹੜੀਆਂ ਚੀਜ਼ਾਂ ਨੇ, ਮਤਲਬ ਮੈਂ ਇੰਨਾ ਜ਼ਰੂਰ ਕਹੂੰਗਾ ਵੀ ਜਿਹੜਾ ਇਹ ਪ੍ਰੋਗਰਾਮ ਸੀਗਾ ਕਮਲਜੀਤ ਜੌਹਲ ਹੋਰਾਂ ਦਾ ਸੀ, ਉਹਦੇ ਵਿੱਚ ਜਿਹੜਾ ਤੁਹਾਡਾ ਨਾਟਕ ਸੀਗਾ ਉਹਨੇ ਉਹਨੂੰ ਚੱਕ ਕੇ ਉੱਤੇ ਲੈ ਕੇ ਗਿਆ ਜੀ।
ਹਾਂ, ਹਾਂਜੀ ਹਾਂਜੀ। ਸਾਡੀ ਉਹ ਕੁੜੀ, ਉਹ ਵੀ ਸਾਡੀ ਆਰਟਿਸਟ ਆ, ਦੀਪਿਕਾ ਸਿੰਘ, ਤਾਂ ਉਹ ਜਿਹੜੀ ਇੰਟਰਵਿਊ ਕਰਦੀ ਆ ਬਾਬੇ ਖੜਕ ਸਿੰਘ ਦੀ, ਬਹੁਤ ਅੱਛਾ ਉਹ ਸਟੇਜ ਵੀ ਉਹਨੇ ਸਾਂਭੀ।
ਹਾਂ, ਜਿਹਨੇ ਸਟੇਜ ਇੰਟਰਵਿਊ ਕਰਦੀ ਆ ਔਰ ਸਟੇਜ ਦੀ ਐਂਕਰਿੰਗ ਵੀ ਉਹਨੇ ਕਰੀ।
ਹਾਂਜੀ ਹਾਂਜੀ, ਬਹੁਤ ਸਾਰੇ ਸਾਰੇ ਕਲਾਕਾਰ ਮੰਝੇ ਕਲਾਕਾਰ ਜਿੱਦਾਂ ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਨੌਲੇਜ ਹੈਗੀ ਸਾਰਿਆਂ ਨੂੰ।
ਮੰਜੇ ਹੰਡੇ ਹੋਏ ਕਲਾਕਾਰ।
ਹਾਂਜੀ ਹਾਂਜੀ
ਤੁਸੀਂ ਇਸ ਦੇ ਨਾਲ ਨਾਲ, ਨਾਟਕਾਂ ਦੇ ਨਾਲ ਨਾਲ ਤੁਸੀਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ, ਤੇ ਉਹ ਉਧਰ ਫਿਰ ਕਿਵੇਂ ਜਾਣ ਦਾ ਮੌਕਾ?
ਹਾਂਜੀ। ਫਿਲਮਾਂ ਦਾ ਭਾਜੀ ਨੇ ਇੱਦਾਂ, ਗੁਰਦੀਪ ਭਾਜੀ ਨੇ ਥੋੜ੍ਹਾ ਜਿਹਾ ਮੈਨੂੰ ਅਪਰੋਚ ਕੀਤਾ ਸੀ ਵੀ ਇੱਕ ਫਿਲਮ 'ਚ ਜਿਹੜੀ PR ਸੀਗੀ ਉੱਥੇ, ਤਾਂ ਉਹਦੇ ਵਿੱਚ ਮੈਂ ਕੰਮ ਕੀਤਾ।
ਹੂੰ
ਇੱਕ ਅਮਨਿੰਦਰ ਗਿੱਲ ਦੀ ਸੀਗੀ ਲਾਈਏ ਜੇ ਯਾਰੀਆਂ, ਉਹ 'ਚ ਮੈਂ ਕੰਮ ਕੀਤਾ।
ਹਾਂ ਹਾਂ
ਤਾਂ ਇੱਕ ਸਾਡੀ ਪਹਿਚਾਣ ਮੂਵੀ ਸੀਗੀ, ਅਸੀਂ ਉਹ 'ਚ ਸਾਰਿਆਂ ਨੇ ਕੰਮ ਕੀਤਾ, ਭਾਜੀ ਨੇ ਵੀ, ਬਿੱਲੇ ਤੱਖਰ ਨੇ ਵੀ, ਮੈਂ ਵੀ।
ਹਾਂ, ਸਾਰੇ ਹੀ, ਹਾਂ।
ਤਾਂ ਅਸੀਂ ਕਈਆਂ ਫਿਲਮਾਂ 'ਚ ਕੰਮ ਕੀਤਾ।
ਮੇਰਾ ਖਿਆਲ ਤੁਹਾਡੀ ਜਿਹੜਾ ਨਾਟਕ ਦੀ ਸਾਰੀ ਟੀਮ ਹੀ ਆ ਨਾ, ਉਹ ਸਾਰੇ ਹੀ ਕਿਸੇ ਨਾ ਕਿਸੇ ਫਿਲਮ ਦੇ ਵਿੱਚ
ਹਾਂਜੀ, ਹਾਂ, ਫੋਰਐਵਰ, ਹਾਂਜੀ, ਸਾਰੇ ਪਾਸੇ ਫਿੱਟ ਹੋ ਸਕਦੀ ਹੈ। ਹਾਂਜੀ ਹਾਂਜੀ ਹਾਂਜੀ।
ਫਿੱਟ ਹੋ ਜਾਂਦੇ ਆ। ਤੇ
ਇਹਨੇ ਬਿੰਦਰ ਹੋਣੀ, ਬਿੰਦਰ ਦੀ ਵਾਈਫ ਨੇ ਵੀ ਫਿਲਮਾਂ 'ਚ ਕੰਮ ਕੀਤਾ ਇਹਨਾਂ ਨੇ, ਅਤੇ ਆਲਰੇਡੀ ਇਹਨਾਂ ਨੇ ਕਿਸੇ ਕਈ ਬਹੁਤ ਸਾਰੇ ਗੀਤਾਂ 'ਚ ਵੀ ਕੰਮ ਕੀਤਾ ਆ, ਮੈਂ ਵੀ ਗੀਤਾਂ 'ਚ ਕੀਤਾ ਅਤੇ ਮੈਂ ਫਿਲਮਾਂ ਦੋ ਲਿਖੀਆਂ।
ਹਾਂ, ਬਿਲਕੁਲ ਇਹਨਾਂ ਨੇ। ਹੂੰ ਹੂੰ।
ਹਾਂਜੀ ਹਾਂਜੀ।
ਅੱਛਾ, ਕਿਹੜੀਆਂ?
ਉਹ ਹਜੇ ਅਸੀਂ ਨਾਂ ਨਹੀਂ ਦੱਸਣਾ ਚਾਹੁੰਦੇ ਅਤੇ ਉਹਨਾਂ ਦੇ ਕੋਲ ਹੈਗੀਆਂ।
ਅੱਛਾ, ਹਲੇ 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 ਮਤਲਬ ਨਹੀਂ ਬਣੀਆਂ ਨਹੀਂ।
ਹਾਂਜੀ, ਰੈਡੀ ਕੀਤੀਆਂ ਹੋਈਆਂ। ਹਾਂਜੀ, ਉਹਨਾਂ ਦੀ ਸ਼ੂਟਿੰਗ ਹੋਈ ਓ ਆ।
ਹਾਂ, ਅੱਛਾ,
ਹਾਂਜੀ, ਉਹ ਪਰ ਆਪਾਂ ਜਿਹੜੀ ਸ਼ੋਰਟ ਫਿਲਮਾਂ ਆ।
ਹਾਂ, ਉਹ ਠੀਕ ਆ।
ਹਾਂਜੀ, ਫੁੱਲ ਦੂਜੀਆਂ ਨਹੀਂ ਹੈ, ਸ਼ੋਰਟ ਫਿਲਮਾਂ ਆ।
ਹੂੰ ਹੂੰ।
ਅਤੇ ਉਹਦੇ ਵਿੱਚ ਇੱਕ 'ਚ ਬਿੱਲੇ ਨੇ ਵੀ ਕੰਮ ਕੀਤਾ ਅਤੇ ਦੋਨਾਂ 'ਚ ਬਿੱਲੇ ਨੇ ਕੰਮ ਕੀਤਾ, ਅਤੇ ਇੱਕ 'ਚ ਮੈਂ ਤਾਂ ਵਿੰਦਰ ਨੇ ਲਿਖਿਆ ਥੋੜ੍ਹਾ, ਅਤੇ ਇੱਕ 'ਚ ਮੇਰਾ ਕੰਸੈਪਟ ਸੀ, ਉਹ ਮਾਵਾਂ ਦਾ ਆ, ਉਹ ਮਾਵਾਂ ਦਾ ਕੰਸੈਪਟ ਆ ਬਹੁਤ, ਉਹ ਵੀ ਬਹੁਤ ਕਮਾਲ ਦਾ ਆ।
ਹਾਂ ਹਾਂ ਹੂੰ, ਠੀਕ ਹੈ।
ਹਾਂਜੀ
ਤੁਸੀਂ ਜਿਵੇਂ ਹੁਣ ਕੈਨੇਡਾ ਬੰਦਾ ਆਉਂਦਾ ਆ, ਉੱਥੇ ਤਾਂ ਚਲੋ ਆਪਣੀ ਜ਼ਮੀਨ ਜਾਇਦਾਦ ਵੀ ਹੁੰਦੀ ਆ, ਪੰਜਾਬ ਦੇ ਵਿੱਚ ਆਮਦਨੀ ਹੋਰ ਆਉਂਦੀ ਹੁੰਦੀ ਆ।
ਹਾਂਜੀ
ਇੱਥੇ ਜਿਹੜਾ ਬੰਦਾ ਆਉਂਦਾ ਆਪਦੇ ਬਸ ਜਿਹੜਾ ਹੱਥਾਂ ਨਾਲ ਕੰਮ ਕਰ ਲਿਆ, ਉਹਦਾ ਜਿਹੜਾ ਆਉਣਾ, ਉਹਦੇ ਨਾਲ ਹੀ ਰੋਜੀ ਰੋਟੀ ਨਾਲ ਆਪਦਾ ਟੱਬਰ ਵੀ ਪਾਲਣਾ, ਸਾਰਾ ਕੁਛ, ਆਪਣੇ ਪੈਰਾਂ ਸਿਰ ਖੜ੍ਹੇ ਹੋਣਾ, ਘਰ ਘਾਟ ਵੀ ਬਣਾਉਣਾ ਹੁੰਦਾ ਹੈਗਾ।
ਹਾਂਜੀ ਹਾਂਜੀ।
ਇਹ ਸਾਰਾ ਕੁਛ ਕਰਨ ਦੇ ਬਾਵਜੂਦ ਕਲਾ ਲਈ ਵਕਤ ਕਿਵੇਂ ਲੱਭ ਲੈਂਦੇ ਹੋ?
ਇਹਦੇ ਪਿੱਛੇ ਮੈਂ ਤਾਂ ਕਹਿੰਦਾ ਸਾਡੇ ਘਰਦਿਆਂ ਦਾ ਹੱਥ ਆ, ਸਾਡੇ ਘਰਦਿਆਂ ਨੂੰ ਸਿਹਰਾ ਜਾਂਦਾ ਇਹ, ਅਤੇ ਜਿਨ੍ਹਾਂ ਨੇ ਸਾਨੂੰ ਕਦੇ ਟੋਕਦੇ ਨਹੀਂ ਹੈਗੇ।
ਹੂੰ ਹੂੰ ਹੂੰ।
ਅਤੇ ਬਿੱਲਾ ਵੀ ਕਈ ਵਾਰੀ ਸਾਡੇ ਵਿੰਦਰ ਹੁਣੀ ਸਾਰੇ ਜਾਣੇ ਘਰ ਅਸੀਂ ਬੈਠੇ ਨੇ।
ਉਹ ਸਾਰੇ ਸਾਰੇ ਅਦਾਕਾਰਾਂ ਦੀ ਇਹ।
ਹਾਂ ਹਾਂਜੀ, ਉਹ ਨਹੀਂ ਤਾਂ ਬੜਾ ਔਖਾ ਆ ਇੱਥੋਂ ਕੰਮਾਂ ਕਾਰਾਂ 'ਚੋਂ ਨਿਕਲਣਾ ਜਾਂ ਘਰਾਂ 'ਚੋਂ ਨਿਕਲਣਾ ਬਹੁਤ ਔਖਾ ਆ ਇੱਦਾਂ ਦੇ ਕੰਮਾਂ ਲਈ ਜਾਂ ਇਹ ਕਲਾ ਨੂੰ ਟਾਈਮ ਦੇਣ ਲਈ ਬਹੁਤ ਔਖਾ ਆ।
ਹੂੰ
ਅਤੇ ਕਈ ਵਾਰੀ ਵਿਚਾਰੇ ਫੇਡਅਪ ਵੀ ਹੋ ਜਾਂਦੇ ਜਦੋਂ ਸਾਡੇ ਪੇਪਰ ਦੇਖਦੇ ਆ, ਐਡੇ ਐਡੀਆਂ ਕਿਤਾਬਾਂ ਉੱਥੇ ਕਈ ਵਾਰੀ ਟਾਈਮ ਹੀ ਨਹੀਂ ਲੱਗਦਾ, ਥੱਕ ਜਾਈਦਾ, ਉੱਥੇ ਟੇਬਲ 'ਤੇ ਖਲਾਰਾ ਸੱਟ ਕੇ ਤਾਂ ਸੌਂ ਜਾਈਦਾ। ਫਿਰ ਕਹਿਣਾ ਤੁਸੀਂ ਸਾਰਾ ਖਲਾਰਾ ਪੇਪਰਾਂ ਦਾ ਤਾਂ ਸਾਂਭ ਲਿਆ ਕਰੋ, ਅਤੇ ਉੱਦਾਂ ਹੀ ਸੱਟ ਕੇ ਚੱਲ ਗਏ ਆ।
ਹੂੰ ਹਾਂ।
ਅਤੇ ਕਈ ਵਾਰੀ ਇੱਦਾਂ ਦੀਆਂ ਚੀਜ਼ਾਂ ਨੂੰ ਵੀ ਫੇਸ ਕਰਨਾ ਪੈਂਦਾ।
ਬਾਕੀ ਟਾਈਮ ਵੀ ਘਰਦਿਆਂ ਤੋਂ ਚੋਰੀ ਕਰਕੇ ਹੀ ਇੱਧਰ ਕਲਾ ਵੱਲ ਦਿੰਦੇ ਆ।
ਹਾਂਜੀ ਹਾਂਜੀ
ਜਿਹੜੀ ਮੇਰਾ ਖਿਆਲ ਆ ਵੀ ਇਹ ਤੁਹਾਡੀ ਰੂਹ ਦੀ ਖੁਰਾਕ ਆ ਕਲਾ, ਇਹ ਤੋਂ ਬਿਨਾਂ ਜਿਉ ਨਹੀਂ ਸਕਦੇ ਤੁਸੀਂ।
ਹਾਂਜੀ। ਇਹ ਤੋਂ ਬਿਨਾਂ ਜੀ ਨਹੀਂ ਸਕਦੇ, ਇਹ ਤੋਂ ਬਿਨਾਂ ਬਚ ਨਹੀਂ ਸਕਦੇ ਜੀ।
ਤੇ ਹੁਣ ਤੁਸੀਂ ਜਿਵੇਂ ਹੁਣ ਫਿਲਮਾਂ ਦਾ ਕਿਹਾ ਹੈਗਾ ਕਨਸੈਪਟ, ਆਮ ਤੁਹਾਡੀ ਰੂਟੀਨ ਦਿਨ ਦੇ ਵਿੱਚ ਕੀ ਹੁੰਦੀ ਆ? ਜਿਹੜਾ ਕਾਰੋਬਾਰ ਕਰਨ ਤੋਂ ਬਿਨਾਂ ਜਿਹੜੀ ਪ੍ਰੈਕਟਿਸ, ਜਿਵੇਂ ਹੁਣ ਤੁਸੀਂ ਨਾਟਕ ਸੀਗਾ ਤੁਹਾਡਾ ਇਹ, ਇਹਦੀ ਪ੍ਰੈਕਟਿਸ ਲਈ ਸਮਾਂ ਕਿਹੜੇ ਕਿਹੜੇ ਕਿਵੇਂ ਕੱਢਦੇ ਸੀ? ਪਹਿਲੀ ਗੱਲ ਤਾਂ ਸਾਰੇ ਹੀ ਜਿੰਨੇ ਤੁਹਾਡੇ ਆਰਟਿਸਟ ਸੀਗੇ ਆਪਦੇ ਆਪਦੇ ਥਾਵਾਂ ਤੇ ਕੰਮ ਕਰਦੇ ਆ।
ਹਾਂਜੀ।
ਫਿਰ ਉਹਨਾਂ ਲਈ ਇੱਕ ਐਸਾ ਸਮਾਂ ਲੱਭਣਾ ਜਿਹਦੇ ਵਿੱਚ ਸਾਰੇ ਵਿਹਲੇ ਹੋਣ ਉਸ ਸਮੇਂ, ਇਹ ਕਿਵੇਂ ਅਰੇਂਜ ਕਰਦੇ ਸੀਗੇ?
ਇਹ ਜਿੱਦਾਂ ਤੁਸੀਂ ਕਹਿੰਦਾ ਵੀ ਜਿੱਦਾਂ ਇੱਕ ਚਿਣਗ ਹੁੰਦੀ ਹੈ।
ਹਾਂ
ਇੱਕ ਮੈਂ ਤੁਹਾਨੂੰ ਵਾਕਿਆ ਦੱਸਦਾ, ਰਿਸ਼ਤੇ ਨਾਟਕ ਦੀ ਰਿਹਰਸਲ ਚੱਲਦੀ ਸੀ, ਮੈਂ ਕੰਮ ਕਰਦਾ ਹੁੰਦਾ ਸੀ ਵਿਕਟੋਰੀਆ।
ਹੂੰ ਹੂੰ ਹਾਂ
ਤੁਸੀਂ ਬਲੀਵ ਨਹੀਂ ਕਰਨਾ, ਵਿਕਟੋਰੀਆ ਤੋਂ ਰਿਹਰਸਲ ਕਰਨ ਮੈਂ ਇੱਥੇ ਆਉਣਾ।
ਹਾਂ
ਅਤੇ ਇਹ ਸਾਰੀਆਂ ਚੀਜ਼ਾਂ ਜੇ ਤਾਂ ਤੁਸੀਂ ਉਸ ਚੀਜ਼ ਨੂੰ ਅਪਣਾ ਲੈਂਦੇ ਆ, ਜੇ ਕਹਿੰਦੇ ਯਾਰ ਕੁਛ ਨਹੀਂ ਹੈ, ਰਹਿਣ ਦਿਓ, ਮੈਂ ਨਹੀਂ ਇਹ ਕਰ ਸਕਦਾ, ਫਿਰ ਤਾਂ ਬਹੁਤ ਸਾਰੀ ਦੁਨੀਆ ਜ਼ਿੰਦਗੀ ਇੱਦਾਂ ਜੀ ਜਾ ਰਹੀ ਹੈ।
ਹਾਂ ਹਾਂ
ਜੇ ਤੁਸੀਂ ਕਹਿੰਦੇ ਨੋ, ਅਸੀਂ ਕੁਛ ਕਰਨਾ, ਕੋਈ ਗੱਲ ਨਹੀਂ, ਕਰਕੇ ਦੇਖਣਾ, ਕਰਨਾ ਹੈਗਾ ਜੋ ਮਰਜ਼ੀ ਹੋ ਜਾਏ, ਤਾਂ ਉਹ ਅਸੀਂ ਤਾਂ ਇਹ ਫਿਰ ਕੁਦਰਤੀ ਜਦੋਂ ਚੈਨਿੰਗ ਹੈਗੀ ਆ ਤਾਂ ਫਿਰ ਉੱਧਰ ਨੂੰ ਮੱਲੋ ਮੱਲੀ ਪੈਰ ਤੁਹਾਡੇ ਉੱਧਰ ਨੂੰ ਜਾਂਦੇ ਆ, ਕੋਈ ਨਾ ਕੋਈ ਟਾਈਮ ਆਪਾਂ ਕੱਢ ਲੈਂਦੇ ਹਾਂ।
ਹਾਂ ਹੂੰ ਰੂਹ ਨੂੰ ਸੈਟਿਸਫੈਕਸ਼ਨ ਮਿਲਦੀ ਆ, ਰੂਹ ਦਾ ਜਿਹੜਾ ਹੈਗਾ ਨਾ, ਰੂਹ ਨੂੰ ਰੱਜ ਮਿਲਦਾ, ਰੂਹ ਰੱਜਦੀ ਆ।
ਹਾਂਜੀ ਹਾਂਜੀ, ਯੈਸ,
ਤੇ ਤੁਸੀਂ ਆਪ ਦੇ ਗੀਤ ਆਪ ਗਾ ਵੀ ਲੈਂਦੇ ਹੋ। ਮੈਂ ਕੋਈ ਨਾ ਕੋਈ ਤੁਹਾਡੇ ਯਾਦ ਤਾਂ ਹੋਣਾ ਹੀ ਆ, ਤੇ ਕੋਈ ਮੈਂ ਚਾਹੁੰਦਾ ਕੋਈ ਨਾ ਕੋਈ ਗਾਇਕੀ ਵੀ ਹੋ ਜਾਵੇ ਥੋੜ੍ਹੀ ਜਿਹੀ।
ਹਾਂਜੀ। ਅਸੀਂ ਜ਼ਿਆਦਾਤਰ ਗੀਤ ਜ਼ਿਆਦਾ ਧਾਰਮਿਕ, ਮੈਂ ਉਹਦਾ ਧਾਰਮਿਕ 'ਤੇ ਮੇਰਾ ਫੋਕਸ ਜ਼ਿਆਦਾ ਆ, ਕੁਦਰਤੀ ਆ ਇਹ ਧਾਰਮਿਕ 'ਤੇ ਮੇਰਾ ਫੋਕਸ ਜ਼ਿਆਦਾ, ਅਸੀਂ ਧਾਰਮਿਕ ਜ਼ਿਆਦਾ ਲਿਖਦੇ ਹਾਂ।
ਹਾਂ, ਕੋਈ ਗੱਲ ਨਹੀਂ। ਹੂੰ ਹੂੰ
ਅਤੇ ਹੁਣ ਮੈਂ ਲਿਖਦਾ ਹੀ ਸੀ ਮਹਾਰਾਜ ਦਾ ਗੀਤ, ਉਹਦੇ ਦੋ ਲਾਈਨਾਂ ਸੁਣਾਉਣਾ ਤੁਹਾਨੂੰ।
ਹੂੰ ਹੂੰ
ਤਵੀ ਮਹਾਰਾਜ ਪੰਜਵੇਂ ਪਾਤਸ਼ਾਹ ਦਾ,
ਹਾਂਜੀ,
ਸੋਰੀ ਮੇਰੇ ਦਿਮਾਗ 'ਚੋਂ ਲਾਈਨਾਂ ਨਿਕਲ ਗਈਆਂ।
ਕੋਈ ਗੱਲ ਨਹੀਂ, ਕੋਈ ਜਿਹੜਾ ਵੈਸੇ ਯਾਦ ਆ ਵੈਸੇ।
ਹਾਂਜੀ ਹਾਂਜੀ, ਉਹ ਤਵੀ ਨਾਲ ਰਿਲੇਟਡ ਸੀ ਮਹਾਰਾਜ ਦੇ ਜਦੋਂ ਸ਼ਹੀਦੀ ਹੋ ਰਹੀ ਆ, ਅਤੇ ਉਸ 'ਤੇ ਇੱਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਛੱਡ ਕੇ ਜਾਂਦੇ ਆ, ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਚਮਕੌਰ ਗੜ੍ਹੀ ਛੱਡ ਜਾਓ, ਅਤੇ ਉਸ ਵੇਲੇ ਦਾ ਸੀਨ ਮੈਂ ਖਿੱਚਿਆ ਸੀ।
ਹਾਂਜੀ ਹਾਂ ਹਾਂਜੀ। ਹੂੰ
ਅਤੇ ਉਸ ਵੇਲੇ ਉਹ ਜਦੋਂ ਉੱਥੋਂ ਜਾਂਦੇ ਆ ਤਾੜੀ ਮਾਰ ਕੇ, ਤਾਂ ਰਾਤ ਦਾ ਵੇਲਾ ਆ।
ਹੂੰ
ਲੈ ਵੇ ਵੇਲਾ ਅੱਧੀ ਰਾਤ ਦਾ, ਜਦੋਂ ਸਤਿਗੁਰ ਹੋਏ ਤਿਆਰ, ਨਾ ਘੋੜਾ ਜੋੜਾ ਕੀਮਤੀ, ਨਾ ਘੋੜਾ ਜੋੜਾ ਕੀਮਤੀ, ਨਾ ਲਾਲ ਲਸ਼ਕਰ ਅਸਵਾਰ, ਨਾ ਕਲਗੀ ਸੌਂਦੀ ਸੀਸ ਤੇ, ਨਾ ਕਲਗੀ ਸੌਂਦੀ ਸੀਸ ਤੇ, ਨਾ ਜੀਤ ਤੇ ਨਾ ਜੁਝਾਰ, ਸਿੰਘ ਗਿਣਤੀ ਦੇ ਸਨ ਸੂਰਮੇ, ਸਿੰਘ ਗਿਣਤੀ ਦੇ ਸਨ ਸੂਰਮੇ, ਮੁਗਲ ਫੌਜਾਂ ਕਈ ਹਜ਼ਾਰ।
ਹੂੰ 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 ਹਾਂ, ਸੀਸ ਤੇ
ਬੂਹਾ ਖੁੱਲ੍ਹ ਗਿਆ ਗੜ੍ਹੀ ਚਮਕੌਰ ਦਾ, ਬੂਹਾ ਖੁੱਲ੍ਹ ਗਿਆ ਗੜ੍ਹੀ ਚਮਕੌਰ ਦਾ, ਗੁਰਾਂ ਤਾੜੀ ਦਿੱਤੀ ਮਾਰ। ਉੱਥੇ ਹੋਣੀ ਥਰ ਥਰ ਕੰਬ ਗਈ, ਕਹਿੰਦੀ ਬਖਸ਼ੀਂ ਬਖਸ਼ਣਹਾਰ। ਪਈਆਂ ਭਾਜੜਾਂ ਸੀ ਮੁਗਲਾਣਿਆਂ, ਉੱਥੇ ਮਚ ਗਈ ਹਾਹਾਕਾਰ। ਲੈ ਵੇ ਦਿਨ ਚੜ੍ਹਦੇ ਨੂੰ ਗਾਮਿਆ, ਗੁਰਾਂ ਦੀ ਹੋ ਗਈ ਜੈ ਜੈਕਾਰ।
ਜੈ ਜੈਕਾਰ। ਕਿਆ ਬਾਤ ਹੈ, ਤੁਹਾਡੀ ਆਵਾਜ਼ ਵੀ, ਆਵਾਜ਼ ਦੇ ਵਿੱਚ ਬੜਾ ਰਸ ਆ। ਮੈਂ ਇਹਦੇ ਵਿੱਚ ਜਿਵੇਂ ਹੁਣ ਤੁਹਾਡੀ ਆਵਾਜ਼ ਦੇ ਵਿੱਚ ਹੀ ਮੈਂ ਸਰੰਗੀ ਪੜ੍ਹ ਰਿਹਾ ਸੀ।
ਇਹ ਬਿੱਲੇ ਨੇ ਇਹਨੂੰ ਸਰੰਗੀ 'ਤੇ ਢਾਲਿਆ।
ਉਹ ਪੂਰਾ ਉਹਦੇ ਨਾਲ ਅੱਖਰਾਂ ਦੇ ਨਾਲ ਹੀ ਮੇਲ ਦਿੰਦਾ ਸਰੰਗੀ ਨੂੰ।
ਹਾਂਜੀ, ਨਹੀਂ, ਹਾਂ, ਸਹੀ ਸਹੀ ਗੱਲ ਹੈ। ਇਹਨੂੰ ਅਸੀਂ ਲਿਖਿਆ, ਫਿਰ ਮੈਂ ਲਿਖ ਕੇ ਤਾਂ ਫਿਰ ਮੈਂ ਬਿੱਲੇ ਨੂੰ ਫੜਾਇਆ, ਉਹ ਕਹਿੰਦਾ ਚੱਲ ਇਹਨੂੰ ਇਸ ਬਹਿਰ 'ਚ ਮੈਂ ਵਜਾ ਕੇ ਦੇਖਦਾ। ਫਿਰ ਇਹਨੇ ਵਜਾਈ ਅਤੇ ਫਿਰ ਅਸੀਂ ਗਾਇਆ। ਹਾਂਜੀ।
ਤੇ ਤੁਸੀਂ ਹੁਣ ਜਿਵੇਂ ਜਿਹੜੇ ਗੀਤ ਵਗੈਰਾ ਆਮ ਤੌਰ 'ਤੇ ਲਿਖਦੇ ਹੋ, ਮੈਂ ਮਤਲਬ ਹੁਣ ਸਮਾਂ ਬੜਾ ਹੋ ਚੱਲਿਆ, ਗੱਲਾਂ ਤਾਂ ਹੋਰ ਵੀ ਬਹੁਤ ਕਰਨ ਵਾਲੀਆਂ ਸੀਗੀਆਂ, ਤੇ ਅੰਤ ਦੇ ਵਿੱਚ ਕੁਝ ਕਹਿਣਾ ਚਾਹੋਗੇ?
ਅੰਤ 'ਤੇ ਮੈਂ ਤਾਂ ਇਹੀ ਕੁਛ ਕਹਿਣਾ ਚਾਹੁੰਦਾ ਕਿ ਸਾਰਿਆਂ ਦੇ ਅੰਦਰ ਕਲਾ ਹੈ, ਸਾਰਿਆਂ ਦੇ ਅੰਦਰ ਬਹੁਤ ਬਹੁਤ ਸਾਰੀ ਕਲਾ ਹੈ ਅਤੇ ਉਹਨੂੰ ਦੱਬ ਕੇ ਨਹੀਂ ਰੱਖਣਾ ਚਾਹੀਦਾ ਅਤੇ ਕਿਸੇ ਨਾ ਕਿਸੇ ਤਰ੍ਹਾਂ ਬਾਹਰ ਕੱਢਣਾ ਚਾਹੀਦਾ। ਅਤੇ ਬਾਕੀ ਜਿੰਨੇ ਵੀ ਕਲਾ ਨੂੰ ਪ੍ਰੇਮ ਕਰਦੇ ਨੇ, ਮੈਂ ਉਹਨਾਂ ਦੇ ਬਹੁਤ ਰਿਣੀ ਹਾਂ। ਜਿਹੜੇ ਆਉਂਦੇ ਆ ਦੇਖਣ, ਦਰਸ਼ਕ ਆਉਂਦੇ ਆ, ਮੈਂ ਉਹਨਾਂ ਦਾ ਬਹੁਤ ਰਿਣੀ ਹਾਂ। ਜਦੋਂ ਜਦੋਂ ਸਾਨੂੰ ਹੁੰਗਾਰਾ ਦਿੰਦੇ ਆ, ਫਿਰ ਸਾਡਾ ਹੋਰ ਦਿਲ ਕਰਦਾ ਕਿ ਹੁਣ ਵਧੀਆ ਹੋਰ ਇਸ ਤੋਂ ਵੀ ਅੱਗੇ ਜਾ ਕੇ ਅਸੀਂ ਕੁਝ ਨਾ ਕੁਝ ਕੰਮ ਕਰੀਏ।
ਹੋਰ ਕਰੀਏ।
ਅਤੇ ਬਾਕੀ ਮੈਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੁਬਾਰਾ ਫੇਰ ਕਹਿੰਦਾ, ਤੁਹਾਨੂੰ ਵੀ, ਤੁਹਾਡੀ ਮੈਨੇਜਮੈਂਟ ਨੂੰ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਸਾਨੂੰ ਸਾਰੇ ਆਪਣੇ ਆਡੀਅੰਸ ਦੇ ਰੂਬਰੂ ਕਰਾਇਆ, ਇਹ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਮਿਹਰਬਾਨੀ। ਮੈਂ ਤਾਂ ਹਮੇਸ਼ਾ ਹੀ ਕਹਿੰਦਾ ਹੁੰਦਾ, ਜਿਹੜਾ ਵਿਅਕਤੀ ਕਲਾ ਦੇ ਤੇ ਕੁਦਰਤ ਦੇ ਨੇੜੇ ਰਹਿੰਦਾ ਨਾ, ਉਹ ਹਮੇਸ਼ਾ ਸਕੂਨ ਦੇ ਵਿੱਚ ਰਹਿੰਦਾ ਹੈਗਾ। ਤੇ ਅੰਤ ਸਮਾਂ ਆ ਗਿਆ ਹੁਣ, ਅੱਜ ਇਸੇ ਨੂੰ ਪ੍ਰਵਾਨ ਕਰੋ। ਅਗਲੇ ਹਫ਼ਤੇ ਫੇਰ ਮਿਲਦੇ ਹਾਂ ਇੱਕ ਹੋਰ ਵਧੀਆ ਸ਼ਖਸੀਅਤ ਦੇ ਨਾਲ। ਉਦੋਂ ਤੱਕ ਹੱਸਦੇ ਰਹੋ, ਵਸਦੇ ਰਹੋ।